ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਠੀਕ ਹੈ ਜੀ। ਅੱਜ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੋਈ 8 ਤੋਂ 9 ਨਗ ਜਿਹੜੇ ਆ ਦੋਸਤੋ ਮੱਝਾਂ ਝੋਟੀਆਂ ਦਿਖਾ ਦਾਂਗੇ। ਸੋ ਇਸ ਵਾਰ ਨਗ ਹੈਗੇ ਆ ਬਿਲਕੁਲ ਗੱਭਣ ਤਿਆਰੀ ਤੇ ਆ, ਤੇ ਭਾਊ ਅਨੋਖ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪੂਰੀ ਗੱਲਬਾਤ ਅੱਜ ਫਿਰ ਬਣਾ ਦੇਣੀ ਆ ਭਾਊ ਨੇ। ਸੋ ਕੱਲੀ ਕੱਲੀ ਮੱਝ ਤੇ ਡਿਟੇਲ ਜਿਹੜੀ ਦੋਸਤੋ ਸੁਣਨ ਵਾਲੀ ਆ, ਐਂਡ ਤੱਕ ਵੀਡੀਓ ਨੂੰ ਦੇਖ ਲਿਓ, ਪੂਰੀ ਇਨਫੋਰਮੇਸ਼ਨ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਮੱਝਾਂ ਦੋਸਤੋ ਦਿਖਾਵਾਂਗੇ ਪੂਰੀਆਂ ਚੋਟੀ ਦੀਆਂ ਤੇ ਨਾਲ ਝੋਟੀਆਂ ਹੋਣਗੀਆਂ, ਠੀਕ ਆ ਜੀ। ਤੇ ਪਿੰਡ ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਤੇ ਤਰੀਕ ਅੱਜ ਦੋਸਤੋ 17 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ ਕੋਈ ਸ਼ਾਮ ਦੇ 4 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਡਿਟੇਲ ਲੈਂਦੇ ਹਾਂ। ਤੇ ਬਾਕੀ ਇੱਕ ਰਿਕੁਐਸਟ ਹੋਰ ਹੁੰਦੀ ਆਪਣੀ ਦੋਸਤੋ ਫਸਟਲੀ ਵੀ ਪਸ਼ੂ ਜਿਹੜਾ ਚਵਾਈ ਵਾਲਾ ਹੈਗਾ ਦੁੱਧ ਤੇ ਆ, ਉਹ ਦੋ ਟਾਈਮ ਆਪਦੀ ਚਵਾਈ ਕਰਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਜੋ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਊ ਰਾਜ ਸਿਆਂ।
ਕਾਇਮ?
ਹਾਂ, ਸਭ ਠੀਕ ਠਾਕ, ਮਹਾਰਾਜ ਕਿਰਪਾ ਕਰੇ।
ਠੀਕ, ਬਹੁਤ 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 ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਤੁਹਾਡੇ? ਸ਼ੁਕਰ ਹੈ, ਠੀਕ ਠਾਕ ਚਾਹੀਦੀ, ਚੜ੍ਹਦੀ ਚਾਹੀਦੀ ਮਹਾਰਾਜ ਹਰ ਇੱਕ ਦੀ ਚੜ੍ਹਦੀ ਕਰੇ ਮਹਾਰਾਜ, ਭੈਣ ਭਰਾਵਾਂ ਵੇਖਣ ਵਾਲਿਆਂ ਸਾਰਿਆਂ ਨੂੰ ਚੜ੍ਹਦੀ ਕਲਾ ਰਵੇ।
ਹਾਂ ਬਿਲਕੁਲ। ਹੋਰ ਭਾਊ ਜੀ ਸਿਹਤਾਂ ਰਾਜੀ ਬਾਜੀ?
ਹਾਂ, ਠੀਕ ਠਾਕ ਰਾਜ ਸਿਆਂ।
ਠੀਕ ਆ ਜੀ। ਤੇ ਅੱਜ ਪਸ਼ੂ ਆਪਣੇ ਕੋਲ ਕਿੰਨੇ ਪਕਾਊਗਾ ਟੋਟਲ ਨਗ ਜੀ?
ਆਪਣੇ ਕੋਲ ਮਤਲਬ ਜਾਣੀ ਕਿ 6-7 ਮੱਝਾਂ ਵਾ
ਆ
9 10 ਵਾ।
ਤੇ ਜਾਣੀ ਕਿ ਤਿੰਨ ਕੁ ਵਿੱਚ ਸੂਈਆਂ ਵਾ, ਦੋ ਝੋਟੀਆਂ ਸੂਈਆਂ ਵਾ ਤੇ ਬਾਕੀ ਆਪਣੀਆਂ ਦੋ ਤੋਕੜਾਂ ਵਾ, ਉਹ ਵੀ ਸੌਰੀ ਇੱਕ ਤੇ ਚਾਰ ਕੁ ਤੋਕੜਾਂ ਵਾ ਆਪਣੇ ਆ ਗੱਭਣਾਂ ਵਾ।
ਹਾਂ ਆ ਠੀਕ ਆ, ਗੱਬਣਾ।
ਹਾਂਜੀ ਹਾਂਜੀ,
ਲਓ ਜੀ, ਘੱਟੋ ਘੱਟ ਵੀ 9-10 ਨਗ ਨੇ।
ਆ 9-10 ਨਾ ਗਿਆ।
ਮਾਲ ਵਾਵਾ ਨਾ ਅੱਜ।
ਹਾਂ 9-10 ਨਗ।
ਹਾਂਜੀ ਹਾਂਜੀ, ਆ ਪੂਰਾ ਮਤਲਬ ਗਿਣਤੀ ਨਹੀਂ ਕੀਤੀ, ਵੱਧ ਘੱਟ ਵੀ ਹੋ ਸਕਦੀ ਆ।
ਹਾਂ ਲਓ ਜੀ, ਆਪਣਾ ਕੰਮ ਹੈਗਾ ਦਿਖਾਉਣ ਦਾ, ਬਾਕੀ ਭੈਣ ਭਰਾ ਆਪੇ ਗਿਣਤੀ ਕਰ ਲੈਣਗੇ, ਠੀਕ ਹੈ ਜੀ।
ਨਹੀਂ ਠੀਕ ਹੈਗਾ। ਹਾਂਜੀ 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 ਵੀਰ ਜੀ।
ਇੱਕ ਤੋਂ ਇੱਕ ਦੋਸਤੋ ਚੜ੍ਹਦੀ ਚੀਜ਼ ਵਿਖਾਵਾਂਗੇ ਅੱਜ।
ਹਾਂਜੀ
ਤੇ ਉਹ ਭਾਊ ਦੀ ਗੱਲ ਸੁਣੋ, ਜਿਵੇਂ ਭਾਊ ਤੋਂ ਆਪਾਂ ਸੁਣਾਂਗੇ ਅੱਜ ਵੱਖੋ ਵੱਖਰੀਆਂ ਗੱਲਾਂ, ਠੀਕ ਹੈ।
ਹਾਂਜੀ
ਤੇ ਨਾਲ ਦੀ ਨਾਲ ਸਟਾਰਟ ਕਰ ਲੈਂਦੇ ਆ, ਨਾਲ ਦੀ ਨਾਲ ਦੋਸਤੋ ਬਿਲਕੁਲ ਜਾਣਕਾਰੀ ਸਾਂਝੀ ਕਰਦੇ ਜਾਵਾਂਗੇ ਤੇ ਨਾਲ ਨਾਲ ਗੱਲਾਂ ਵੀ ਹੁੰਦੀਆਂ ਜਾਣਗੀਆਂ।
ਹਾਂਜੀ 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 ਹਾਂਜੀ
ਅੱਛਾ, ਤੇ ਭਾਊ ਜੀ ਪਹਿਲੇ ਨੰਬਰ ਤੋਂ ਪਾਈਏ ਚਾਨਣਾ,
ਹਾਂਜੀ।
ਆਹ ਕਰੋ ਜੀ ਇੱਧਰ।
ਆ ਜਿਹੜੀ ਇਹ 5-7 ਦਿਨ ਰਾਜਸਾ ਕੱਢਦੀ ਆ ਤੇ ਮੱਝ ਮਲਨਾ ਪੂਰਾ ਮਲ ਪਿੱਛੇ ਦੀ ਧਾਰ ਪੂਰੇ ਮਲਥਣਾ ਥੁਣਾ ਦੀ ਐ ਗਰੰਟੀ ਆ।
ਹਾਂ
ਇਹ ਕੋਈ ਤੀਜੇ ਸੂਏ ਲਾਵੇ, ਕੋਈ ਚੌਥੇ ਲਾਵੇ, ਕੋਈ ਪੰਜਵੇਂ ਲਾਵੇ।
ਹੂੰ
ਕਈ ਵੀਰ ਕਮੈਂਟ ਕਰਦੇ ਆ, ਵੀਰ ਦੂਜਾ ਆਂਦਾ ਬਾਪੂ ਤੀਜੇ ਆਂਦਾ, ਆਪਦਾ ਭਾਵੇਂ ਅੱਠਵੇਂ ਸੂਏ ਲਾ ਲੈਣੇ ਇਹਨਾਂ ਨੂੰ।
ਆ ਲਓ ਜੀ, ਬਿਲਕੁਲ
ਹੈ ਕਿ ਨਹੀਂ ਗੱਲ? ਆਪਾਂ ਗੱਲ ਹੀ ਉਹਨੇ ਸੁੱਟ ਦਿੰਦੇ, ਅਸੀਂ ਕਿਹੜੀਆਂ ਘਰੇ ਜਮਾਈਆਂ ਏ।
ਬਿਲਕੁਲ ਬਿਲਕੁਲ।
ਨਹੀਂ ਠੀਕ ਆ ਗੱਲ।
ਸੂਆ ਦੋਸਤੋ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਠੀਕ ਆ।
ਹਾਂਜੀ, ਤੀਜਾ ਮੰਨ, ਚੌਥਾ ਮੰਨ, ਭਾਵੇਂ ਅੱਠਵਾਂ ਮੰਨ, ਤੇ ਯਾਨੀ ਕਿ 13-14 ਕਿਲੋ ਦੀ ਇਹਦੀ ਮਤਲਬ ਗਰੰਟੀ ਆ।
ਤੇ ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਤੇ ਦਿਨ ਲੈ ਜੂ ਜੇ ਇੱਕ ਹਫਤਾ।
ਆ ਲੈ ਜਾਣੇ ਨੇ 5-7 ਦਿਨ ਕੱਢ ਜਾਣੇ ਆ, ਹਫਤਾ ਲੈ ਜਾਣਾ ਵਾ ਜੀ।
ਲਓ ਜੀ, ਹਫਤਾ ਪੂਰਾ ਦੋਸਤੋ ਸਮਾਂ ਲੈ ਜੂਗੀ, ਠੀਕ ਆ।
ਹਾਂਜੀ, ਅਜੇ ਤੇ ਸ਼ੁਰੂਆਤ ਹੀ ਆ।
ਤੇ ਕੋਈ ਵੀਰ ਤੀਜਾ ਮੰਨ ਲੇ, ਚੌਥਾ ਸੂਆ ਮੰਨ ਲੇ, ਠੀਕ ਆ ਜੀ।
ਹਾਂਜੀ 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 ਹਾਂਜੀ
ਸੂਏ ਆਪੋ ਆਪਣੀ ਸਮਝ ਆਉਂਦੀ ਆ, ਕਿਉਂਕਿ ਵਪਾਰ ਦਾ ਕੰਮ ਆ, ਤੇ ਇਹਦੇ ਵਿੱਚ ਮੰਨ ਲਓ ਵੀ ਤੀਜਾ ਮੰਨ ਕੇ ਲਈਏ, ਕੋਈ ਚੌਥਾ ਮੰਨ ਲੇ, ਠੀਕ ਆ।
ਹਾਂਜੀ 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 ਵੀਰ ਜੀ।
ਤੇ 15-14 ਲੀਟਰ ਭਾਊ ਕਹਿੰਦਾ ਵੀ ਤਸੱਲੀ ਆ, ਵੀ ਜਿੱਥੋਂ ਪੁੱਛਿਆ ਗਿੱਛਿਆ ਗਿਆ ਵੀ ਬਾਕੀ ਹਵਾਨਾ ਸਟਰਕਚਰ ਵੇਖ ਕੇ ਲੱਗਦਾ ਵੀ ਵਾਕਈ ਕੋਈ ਦੁੱਧ ਕਰ ਦੇਊਗੀ।
ਹਾਂਜੀ
ਹਾਂਜੀ ਤੇ ਖੋਲ ਕੇ ਨਾਲ ਦੀ ਨਾਲ ਦਿਖਾਈ ਜਾਈਏ ਜੀ।
ਹਾਂਜੀ ਵੀਰ ਜੀ।
ਹਾਈਟ ਕੱਦ ਜਿਹੜਾ ਦੋਸਤੋ ਪੂਰਾ ਵੱਡੀ ਆ, ਠੀਕ ਆ ਜੀ, ਵੱਡੀ ਹਾਈਟ ਕੱਦ ਦੀ ਆ। ਵੀ ਬਹੁਤੇ ਵੀਰ ਬਾਅਦ ਵਿੱਚ ਮੌਕੇ ਤੇ ਪਹੁੰਚ ਕੇ ਆਖਦੇ ਆ ਵੀ ਹਾਂ।
ਹਾਂ, ਨਹੀਂ ਪੂਰੀ ਮਤਲਬ ਆਂਦੇ ਹੁੰਦੇ ਆ, ਸਾਰਿਆਂ ਨਾਲੋਂ ਸਿਰਾ ਮੱਝ ਆ ਇਹਦੀ।
ਬਿਲਕੁਲ ਜੀ, ਬਿਲਕੁਲ।
ਹਾਂ, ਕੋਈ ਕੱਦ ਵੱਲੋਂ ਕਮੀ ਨਹੀਂ ਇਹਦੀ।
ਹਾਂ, ਸਿਰਾ ਅੱਗੇ ਲਾਈ ਆ, ਬਲਕਿ ਜਿਵੇਂ ਗੱਡੀ ਰੇਲ ਗੱਡੀ ਦਾ ਇੰਜਣ ਅੱਗੇ ਲੱਗਾ ਹੁੰਦਾ ਜੀ, ਡੱਬੇ ਪਿੱਛੇ ਲੱਗੇ
ਹਾਂਜੀ ਹਾਂਜੀ। ਆਹੋ ਨਹੀਂ ਤੇ ਰੇਟ ਆਪਾਂ ਜਾਇਜ਼ ਰੱਖਣੇ, ਜਿਹੜੀਆਂ ਉੱਡਦੀਆਂ ਜਾਣ। ਉਹ ਘੰਟੇ 'ਚ ਹੀ ਮਾਲ ਉਧਰ ਨਿਕਲਿਆ।
ਉੱਡ। ਅੱਛਾ,
ਬਸ ਹਟ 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 ਹਟ।
ਲਓ ਜੀ, ਠੀਕ ਆ ਜੀ। ਰੇਟ ਦੋਸਤੋ ਪਹਿਲੀਆਂ ਵੀਡੀਓ ਵੀ ਪਾਈਆਂ ਨੇ, ਰੇਟ ਜਿਹੜੇ ਆ ਕੋਈ ਬਾਹਲੇ ਵੱਡੇ ਰੇਟ ਨਹੀਂ ਸੀਗੇ, ਵਾਜਬ ਰੇਟ ਸੀਗੇ, ਜਾਇਜ਼ ਰੇਟ ਸੀਗੇ ਉਹਦੇ ਅਕੋਰਡਿੰਗ
ਹਾਂਜੀ। ਥਾਣ ਤੇ ਵੇਲੇ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਭਈਏ ਝੋਨਾ ਲਾਉਂਦੇ ਆ।
ਆ। ਤੇ ਥਣ ਥੁਣ ਦੀ ਵੰਡ ਵੇਖੋ ਤੁਸੀਂ, ਠੀਕ ਹੈ ਜੀ, ਘੱਟੋ ਘੱਟ ਵੀ ਮਰਲੇ ਮਰਲੇ ਦੀ ਵੰਡ ਆ, ਕਾਫੀ ਸੋਹਣੀ ਵੰਡ ਆ, ਬਾਕੀ ਵੱਡੇ ਕੱਦ ਕਾਠ ਦੀ, ਠੀਕ ਆ। ਤੇ ਭਾਊ ਦੀ ਗੱਲ ਹੁਣ ਵੀ ਆਉਂਦਾ ਵੀ ਰੇਟ ਹੀ ਆਪਾਂ ਬਿਲਕੁਲ ਜਾਇਜ਼ ਕਰਨੇ ਵੀ ਜਿਹੜੀਆਂ ਆਂਦੇ ਵੀ ਉੱਠਦੀਆਂ ਜਾਣ ਕੇ।
ਹਾਂ, ਅਜੇ ਬਹਾਨੀ ਬਹੁਤ ਆ ਮੇਰੇ ਹਿਸਾਬ ਚ 8-7 ਦਿਨ ਇਹਨੇ ਕੱਢਣੇ ਕੱਢਣੇ, ਮੱਝ ਨੇ ਮਗਰਾਂ ਝੋਨੇ ਲਈ ਫਿਰਦੀ ਆ ਤੇ।
ਬਿਲਕੁਲ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਬਾਕੀ ਸਮਾਂ ਹਜੇ ਦੋਸਤੋ 7 ਦਿਨ ਬਾਕੀ ਹੈ, ਪੰਡਾਂ ਪਾ ਲੈਣੀਆਂ ਕਰਮ ਵਾਲੀ ਨੇ ਵੀ, ਠੀਕ ਆ।
ਹਾਂਜੀ।
ਵੱਡੇ ਕੱਦ ਦੀ ਆ ਤੇ ਮੱਝ ਪਸੰਦ ਆਊਗੀ, ਠੀਕ ਆ।
ਹਾਂ, ਪੂਰੇ ਵੱਡੇ ਕੱਦ ਦੀ ਆ।
ਲਓ ਜੀ, ਤੇ ਕੀ ਮੁੱਲ ਕਰਦੇ ਜਿੰਦਾ?
ਇਹਦਾ ਮੁੱਲ ਜੀ ਭਾਵੇਂ ਮਤਲਬ 80 ਕਰੀਏ ਤੇ ਇਹ ਮਤਲਬ ਆਪਾਂ ਹਾਂ ਨਾ 73,000 ਦੀ ਦੇਣੀ ਆ।
ਹਾਂ, 73 ਦੀ।
ਮਤਲਬ ਉੱਡਦੀ ਜਾਵੇ ਤੇ ਜਿਹੜਾ ਖਰੇ ਨਹੀਂ, ਠੀਕ ਨਹੀਂ ਗੱਲ, ਨਹੀਂ ਤੇ ਇਹੋ ਜਿਹੇ 90 90 ਕਰਨ ਡਿਆ ਆ ਹੈਂ।
ਅੱਛਾ,
ਤੇ 13-14 ਕਿਲੋ ਹੀ ਤੇ ਇਹਦੀ ਆਰਾਮ ਨਾਲ ਘਰ ਵਾਲਾ ਗਰੰਟੀ ਦਿੱਤੀ ਨਾ, ਕੋਈ ਪਿੱਛਾ ਮਾਰੇ, ਕੋਈ ਵੀ ਇਹਦੇ ਥਣਾਂ 'ਚ ਫਾਲਟ ਹੋਵੇ, ਲੱਦ ਕੇ ਲੈ ਆਉਣ, ਆਖਣ ਦੀ ਲੋੜ ਨਹੀਂ।
ਅੱਛਾ,
ਪਰ ਪਿੱਛੇ ਦੀ ਇਹ ਗੱਲ, ਅਗਲਾ ਵੀਡੀਓ ਬਣਾ ਕੇ ਆਪਾਂ ਨੂੰ ਵਿਖਾਵੇ, ਹੈ ਕਿ ਨਹੀਂ ਗੱਲ?
ਬਲ
ਉਹ ਤਰ੍ਹਾਂ ਨਾ ਹੂਟਾ ਹਟਾ ਦਵਾਉਣ ਦੀ ਕੋਈ ਲੋੜ ਨਹੀਂ ਇਹਨੂੰ, ਹੈ ਕਿ ਨਹੀਂ ਗੱਲ?
ਬਿਲਕੁਲ ਬਿਲਕੁਲ। ਅੱਛਾ, ਸਹੀ ਹੈ।
ਕੋਈ ਉਤਰਾ ਹੀ ਆਖਦੇ ਪਿੱਛਾ ਮਾਰਦੇ ਤੇ ਵੀਡੀਓ ਆਪਾਂ ਨੂੰ ਚਾਹੀਦੀ ਆ, ਹੈ ਕਿ ਨਹੀਂ ਗੱਲ?
ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਕਿਉਂ ਘਰੇ ਆਪਾਂ ਨੂੰ 8-7 ਦਿਨ ਹੋ ਗਏ, ਕਿਤੇ ਨਾਂ ਨਿਸ਼ਾਨ ਨਹੀਂ ਦਾ ਪਿੱਛੇ ਦਾ ਆ, ਕੋਈ ਗੱਲ ਹੀ ਨਹੀਂ ਤੇ।
ਕੋਈ ਵੇਖਣ ਚਾਹੀ ਨਹੀਂ ਗੱਲ। ਲਓ ਵੀ ਦੋਸਤੋ, ਭਾਰ ਪਿੱਛੇ ਦੀ, ਥਣਾ ਦੀ ਤਸੱਲੀ ਆ ਪੂਰੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਆ 73,000 ਦੀ।
ਤੇ 73,000 ਦੀ ਹੋ ਗਈ ਜੀ। ਲਓ ਵੀ ਦੋਸਤੋ, 73,000 ਦੀ ਲੈ ਦੇ, ਠੀਕ ਆ। ਇਹ ਪਹਿਲੇ ਨੰਬਰ ਤੇ ਮੱਝ ਦਿਖਾਈ ਆ, ਮੱਝ ਕਾਦੀ ਵੀ ਇਹ ਇੰਜਣ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਇਹੋ ਜਿਹੀਆਂ ਰਾਜ ਤੇ ਮਤਲਬ 80 80 85 85 ਦੀਆਂ ਪਾਉਂਦੇ ਲੋਕ ਤੇ ਆਪਾਂ ਮਤਲਬ 13 13 ਹੀ ਤੋਲਤਾ ਤੇ ਆ ਫੜ ਲਓ ਫੜ ਲਓ ਜੇਕਰਾਂ ਦੇ।
ਮੈਂ ਨਾ ਕੋਈ ਸ਼ੱਕ ਨਹੀਂ। ਆਹਾ, ਲੈ ਮੈਂ ਨਾ ਵੀ ਟੁੱਟ ਕੇ ਪੈ ਜਾਣ ਭੈਣ ਭਰਾ ਕੇ।
ਹਾਂ ਹਾਂ।
ਆ ਦੂਜੇ ਨੰਬਰ ਤੇ ਆ ਗਿਆ ਤੋਹਫਾ।
ਇਹ ਵੀਰ ਜੀ ਇਹਦੇ ਥੱਲੇ ਇਸ ਵੇਲੇ 12 ਕਿਲੋ ਦੁੱਧ ਆਰਾਮ ਨਾਲ, ਭਾਵੇਂ ਕੋਈ ਆਪਣੀ 3 ਦਿਨ ਚ ਹੋਵੇ, 4 ਦਿਨ ਚ ਹੋਵੇ, ਤੇ ਜੇ ਉਸ ਤਰ੍ਹਾਂ ਵੀ ਖੜਨੀ ਹੋਵੇ ਤੇ 11 ਕਿਲੋ ਤੋਂ ਯਾਨੀ ਕਿ ਠੰਡਾ ਕੀਤਾ ਬਾਹਰ ਦੁੱਧ ਆ ਦਾ।
ਅੱਛਾ ਜੀ, ਆ ਦਿਨ ਕਿੰਨੇ ਦੱਸਦੇ?
ਹਾਂ, ਦਿਨ ਇਹਨੂੰ ਮਤਲਬ ਪੰਜਵਾਂ ਛੇਵਾਂ ਦਿਨ ਜਾਂਦਾ, ਯਾਨੀ ਕਿ ਬੋਲੇ ਦੇ ਵਿੱਚ ਹੀ ਤੁਰੀ ਫਿਰਦੀ ਹੈ ਜੇ, ਮਤਲਬ ਪੰਜਵਾਂ ਕੁ ਦਿਨ ਜਾਂਦਾ ਇਹਨੂੰ।
ਪੰਜਵਾਂ ਛੇਵਾਂ ਦਿਨ, ਠੀਕ ਆ।
ਤੇ ਮਗਰੇ ਦੇ ਕੱਟਾ ਵਾ।
ਮਗਰ ਕੱਟਾ ਦੋਸਤੋ, ਤੇ ਪੰਜਵਾਂ ਦਿਨ ਲਾ ਲਓ, ਕੋਈ ਛੇਵਾਂ ਦਿਨ ਲਾ ਲਓ, ਆ ਮਗਰ ਕੱਟਾ ਬੈਠਾ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਕੱਟਾ ਹੈ ਤੇ 11 ਲੀਟਰ ਜਿਹੜਾ ਭਾਊ ਕਹਿੰਦਾ ਵੀ ਕੋਈ ਹੱਥ ਵੀ ਨਾ ਲਾਵੇ ਤੇ ਚਵਾਈ ਨਾ ਕਰੇ, 11 ਲੀਟਰ।
ਹਾਂਜੀ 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 ਹਾਂਜੀ। ਜਿਸ ਤਰ੍ਹਾਂ ਮਰਜ਼ੀ ਅਗਲਾ ਮਤਲਬ ਤਸੱਲੀ ਕਰੇ ਤੇ।
ਆਹ ਦੇਖੋ ਯਾਰ, ਆਹ ਕਰੋ ਮੇਰਾ ਵੀਰ ਤਸੱਲੀ ਪੂਰੀ ਵਿਖਾਉਣੀ, ਬਿਲਕੁਲ ਤੁਹਾਨੂੰ ਤਸੱਲੀ ਦੇਣ ਵਾਲਾ ਚੀਜ਼ ਹੈ।
ਹਾਂਜੀ ਹਾਂਜੀ। ਇਹਨੂੰ ਕੋਈ ਸਿੰਘ ਠੀਕ ਖੁੱਲੇ ਰੱਖਦੇ ਆ, ਭਾਵੇਂ ਇਹਨੂੰ ਕੋਈ ਤੀਜੇ ਲਾਵੇ, ਚੌਥੇ ਲਾਵੇ, ਭਾਵੇਂ ਸੱਤਵੇਂ ਲਾਵੇ, ਠੀਕ ਨਹੀਂ ਗੱਲ?
ਆਹ ਦੇਖੋ। ਅੱਛਾ ਜੀ, ਹਾਂ,
ਅਗਲਿਆਂ ਦੀ ਗੱਲ ਸੁੱਟਤੀ ਆ ਜਿਹੜੇ ਕਮੈਂਟ ਕਰਦੇ ਆ ਵੀਰ ਮੇਰੇ।
ਅੱਛਾ, ਚਲੋ ਕੋਈ ਗੱਲ ਨਹੀਂ, ਬਿਲਕੁਲ ਜੀ ਬਿਲਕੁਲ ਆਪਦੀ।
ਨਹੀਂ, ਠੀਕ ਨਹੀਂ ਗੱਲ? ਹਾਂ, ਆਂਦੇ ਬਾਪੂ ਦੂਜੇ ਸੂਏ ਆਂਦਾ, ਆਪਾਂ ਅੱਠਵੇਂ ਅੱਠਵੇਂ ਆਨੇ ਆ।
ਅੱਛਾ ਅੱਛਾ,
ਆਹ ਉਸ ਤਰ੍ਹਾਂ ਇਹਨੂੰ ਦੂਜੇ ਲਾ ਲਾ, ਤੀਜੇ ਲਾ ਲਾ, ਹੱਦ ਚੌਥੇ ਨੂੰ ਵੀ ਲਾਵੇ ਆ, ਠੀਕ ਨਹੀਂ ਗੱਲ?
ਆ ਚੌਥੇ ਮੰਨ ਲਏ ਜੀ, ਠੀਕ ਆ। ਸਿੰਘ ਦੋਸਤੋ ਖੁੱਲੇ ਆ, ਠੀਕ ਆ,
ਹਾਂਜੀ ਹਾਂਜੀ। ਸਿੰਘ ਥੋੜਾ ਜਿਹਾ ਖੁੱਲਾ ਵਾ, ਕੱਦ ਕਾਠ ਝੋਟੀਆਂ ਵਾਲਾ ਇਹਦਾ ਸਾਰਾ।
ਬਿਲਕੁਲ ਸਿੰਘ ਖੁੱਲੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਵੇਖੋਗੇ ਉਹ ਵੀ ਬਿਲਕੁਲ ਝੋਟੀਆਂ 'ਚ ਜਿਵੇਂ ਪੈਂਦੀ ਆ।
ਹਾਂ, ਯਾਨੀ ਕਿ 11 ਲੀਟਰ ਤੋਂ ਦੁੱਧ ਮਿਣਕੇ ਦਾ ਬਾਹਰ ਆ।
ਲਓ ਜੀ, 11 ਲੀਟਰ ਦੁੱਧ ਬਹੁਤ ਆ ਜੀ।
ਹਾਂਜੀ ਹਾਂਜੀ। ਹਾਂ, ਇਹ ਨਹੀਂ ਆਪਾਂ 11 ਆਖਾਂਗੇ ਤੇ ਇਹਦਾ ਮਤਲਬ 8 ਨਿਕਲੂਗਾ।
ਹਾਂ ਬਿਲਕੁਲ। ਤੇ ਚਵਾਈ ਚੁ ਵੀ ਐ ਪੂਰੀ ਮੋਘੇ ਵਾਲੀ।
ਹਾਂਜੀ, ਨਹੀਂ ਠੀਕ ਨਹੀਂ ਗੱਲ, ਪੂਰੀ ਮੋਗੀ ਆਉਂ ਤੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਐ ਬਰਾਬਰ ਤੇ।
ਲੈ ਲੈ ਵੀ ਗੁਰਲਾਲ ਬਾਈ ਖੋਲੋ।
ਹਾਂਜੀ ਹਾਂਜੀ ਹਾਂਜੀ
ਇਹ ਵੀ ਦੋਸਤੋ ਖੋਲ ਕੇ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ, ਠੀਕ ਆ ਜੀ।
ਲਓ ਵੀਰ ਜੀ,
ਕੱਦ ਕਾਠ ਸੋਹਣਾ, ਸਿੰਗਲ ਹੱਡੀ ਦੀ ਆ ਤੇ 11 ਕਿਲੋ ਦੁੱਧ ਵੀਰ ਮੇਰਾ ਕੋਈ ਆਵੇ ਤਸੱਲੀ ਕਰ ਲੇ, ਠੀਕ ਆ।
ਹੈ ਤਸੱਲੀ ਕਰੇ ਅਗਲਾ ਵੀਰੇ ਪੈ ਗੱਲ।
ਦੁੱਧ ਤੇ ਝੂਠ ਮਾਰਨ ਵਾਲੀ ਗੱਲ ਆ ਵੀਰ ਜੀ, ਚੋਵੇ ਪਹਿਲੋਂ ਤੇ ਫੇਰ ਆਪਣੇ ਕਿੱਲੇ ਤੋਂ ਮੱਝ ਖੋਲੇ।
ਹਾਂਜੀ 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 ਇਹ ਨਹੀਂ ਇਹਦਾ 8-9 ਕਿਲੋ ਤੇ ਆਖ ਦਾਂਗੇ 11 ਕਿਲੋ ਆ।
ਆਹ ਲਓ ਜੀ। ਨਾ ਜੀ ਨਾ, ਬਿਲਕੁਲ।
ਹਾਂਜੀ
ਤੇ
ਬਾਕੀ ਅਗਲੇ ਨਾਲ ਅਗਲਾ ਪੂਰਾ, ਮਗਰਲੇ ਨਾਲ ਮਗਰਲਾ ਪੂਰਾ ਹੋਊਗਾ।
ਲਓ ਵੀ ਭਰਾਵੋ, ਵੀ ਪੂਰੀ ਤਸੱਲੀ ਭਾਊ ਅਨੋਖ ਸਿੰਘ ਦੇ ਰਿਹਾ ਦੋਸਤੋ।
ਹਾਂਜੀ
ਪਹਿਲੀਆਂ ਵੀਡੀਓ ਵੀ ਪਾਈਆਂ ਨੇ, ਚੰਗੀ ਤਰ੍ਹਾਂ ਕੱਢ ਕੇ ਵੇਖ ਲਿਓ। ਵੀ ਮੈਨੂੰ ਲੱਗਦਾ ਵੀ ਭਾਊ ਦੀ ਗੱਲ ਹੁਣ ਕਹਿੰਦਾ ਵੀ ਉੱਡਦੀਆਂ ਜਾਣ ਕੇ ਵੀ ਅੱਧੇ ਘੰਟੇ 'ਚ ਮਾਲ ਵੇਚ ਕੇ ਵਿਹਲਾ।
ਹਾਂ, ਅਜੇ ਲਾ ਲਓ ਹਿਸਾਬ ਕੀ ਨਾਮ ਆ, 2-3 ਘੰਟੇ ਜੇ ਸਮਾਂ ਚੋਣ ਚ ਰਹਿੰਦੇ ਆ ਤੇ ਤਾਂ ਵੀ ਮਗਰੇ ਪਾਈ ਫਿਰਦੀ ਆ
ਲਓ ਠੀਕ ਆ ਜੀ। ਮਗਰੇ ਵੀਰ ਬਹੁਤਿਆਂ ਨੂੰ ਦੱਸ ਦਿਆ ਵੀ ਮਗਰੇ ਦੋਸਤੋ ਜਿਹਨੂੰ ਆਪਾਂ ਕਹਿੰਦੇ ਵੀ ਪੰਡਾ ਪਾਈ ਖੜੀ, ਠੀਕ ਹੈ।
ਪੰਡਾ ਨਹੀਂ।
ਆ ਲਓ, ਤੇ ਆ ਮੇਰਾ ਵੀਰ ਵੇਖੋ ਬਿਲਕੁਲ ਪਤਲੇ ਪਿੰਡੇ ਦੀ। ਲਓ ਜੀ, ਠੀਕ ਆ। ਤੇ ਭਾਊ ਜੀ ਇਹਦਾ ਫਿਰ ਮੁੱਲ?
ਇਹ ਵੀਰ ਸਾਹਿਬ ਮੰਗਣ ਨੂੰ ਭਾਵੇਂ 75 ਮੰਗੀਏ, ਕਿੰਨੇ ਮੰਗੀਏ, 61,000 ਚੋਂ 200 ਰੁਪਇਆ ਛੋਟ ਕਰਨੀ, ਜਿਹਨੇ 100 ਵੀ ਉਹ ਰੱਖਣਾ ਉਹ ਫੋਨ ਨਾ ਲਾਵੇ।
ਅੱਛਾ ਜੀ,
ਸਹੀ ਗੱਲ।
ਨਹੀਂ ਸਹੀ ਗੱਲ ਏ।
ਹਾਂ
ਤੇ ਦੁੱਧ 2 ਟਾਈਮ ਛੱਡ ਕੇ 3 ਟਾਈਮ ਮਿਣੇ, 61,000 ਤੋਂ 200 ਰੁਪਇਆ ਛੋੜ, ਜੇ ਕੋਈ ਆਖੇ ਨਾ 300 ਕਰ ਦੇ, ਉਹ ਨਹੀਂ, ਉਹ ਫੋਨ ਨਾ ਲਾਵੇ।
ਹਾਂ ਬਿਲਕੁਲ।
ਅਗਲਾ ਦੁੱਧ ਪੀਣੇ ਇਹਨੂੰ ਤੇ ਆਣ ਕੇ ਇਹਦੇ ਦੰਦ ਦੂੰਦ ਵੇਖੇ ਭਲਾ ਉਖੜਿਆ ਕਿਸ ਤਰ੍ਹਾਂ, ਮਤਲਬ ਤਸੱਲੀਆਂ ਕਰੇ ਆਪਦਾ, ਕਿਉਂ ਪੈਸੇ ਲਾਉਣੇ ਅਗਲੇ ਨੇ ਵੀਰ ਨੇ।
ਬਾਕੀ ਹਾਂ, ਬਾਕੀ ਹਾਂ ਬਿਲਕੁਲ ਜੀ ਬਿਲਕੁਲ।
ਹਾਂ
ਬਾਕੀ ਬਾਈ
ਇਹ
ਆਹ
ਜਿਹੜੇ ਤੇ ਚੰਗੇ ਕਮੈਂਟ ਕਰਦੇ ਆ ਉਹਨਾਂ ਦਾ ਦਿਲੋਂ ਧੰਨਵਾਦ, ਜਿਹੜੇ ਮਾੜੇ ਕਰਦੇ ਆ ਉਹਨਾਂ ਨੂੰ ਚਲੋ ਰੱਬ ਬੁੱਧੀ ਦੇਵੇ।
ਹਾਂ ਬਿਲਕੁਲ ਜੀ, ਹਾਂ
ਬਾਕੀ ਮਾੜੇ ਕਰਨ ਵਾਲੇ ਮੇਰੀ ਇਹ ਸਲਾਹ ਵਾ, ਜਿਹੜੇ ਕਹਿ ਦਿੰਦੇ ਆ ਇਦਾਂ ਉਦਾਂ ਨਾ ਘਰੇ ਡੰਗਰ ਵੱਛਾ ਨਹੀਂ ਰੱਖਿਆ, ਡੰਗਰ ਵੱਛੇ ਪੈਣ ਤੇ ਪਤਾ ਫੇਰ ਲੱਗਦਾ ਵਾ।
ਹਾਂ ਹਾਂ ਲੱਗਦਾ ਬਿਲਕੁਲ ਬਿਲਕੁਲ।
ਠੀਕ ਆ ਜੀ, ਚਲੋ ਰੱਬ ਉਹਨਾਂ ਨੂੰ ਵੀ ਬੁੱਧੀ ਦੇਵੇ।
ਤੇ ਮੈਂ ਆ ਵੀਰ, ਅੱਛਾ, ਤੇ ਆ ਮੈਂ ਵੀਰ ਦੀ ਦੋਸਤੋ ਬਿਲਕੁਲ ਦਾਤ ਦੇਣਾ ਵੀ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ 12 14 ਮਾਲ ਪਸ਼ੂ ਤੁਸੀਂ ਦੇਖ ਰਹੇ ਹੋ, ਘਰ ਦੇ ਪਸ਼ੂ ਵੀ ਆ ਤੇ ਵਿਕਰੀ ਵਾਲੇ ਵੀ ਆ। ਵੀ ਕੱਲੇ ਨੇ ਸਾਂਭਣੇ ਆ, ਕੱਲੇ ਨੇ ਪੱਠੇ ਡੱਕੇ ਦਾ, ਕੱਲੇ ਨੇ ਪਾਉਣੇ ਆ, ਕੱਲੇ ਨੇ ਨਵਾਉਣੇ ਆ ਤੇ ਕੱਲੇ ਨੇ ਧਵਾਉਣੇ।
ਕੱਲੇ ਨੇ 15 ਪਹੂ ਚੋਣੇ ਕਰਨਾ,
ਸਵੇਰ ਦਾ ਮੈਨੂੰ ਤਾਂ ਵੀ ਬਈ ਦੋ ਤਿੰਨ ਵਾਰੀ, ਦੋ ਚਾਰ ਵਾਰੀ ਨਵਾਤੇ ਸਵੇਰ ਦੇ, ਹਨਾ।
ਚੌਥੀ ਨਹੀਂ ਨਵਾਤੀਆਂ, ਕਈਆਂ ਨੇ ਤੇ ਆਪਦਾ ਮੂੰਹ ਨਹੀਂ ਧੋਤਾ ਨਾ।
ਹਾਂ ਬਿਲਕੁਲ ਬਿਲਕੁਲ
ਨਹੀਂ ਸਹੀ ਗੱਲ ਏ, ਅਸੀਂ ਜੰਨੀ ਵਾਲਾ ਨਵਾਉਣੇ ਹੁੰਦੀ ਨਾ, ਆਪ ਵੀ ਨਹਾਉਣਾ ਪੈਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਬਿਲਕੁਲ।
ਨਹੀਂ ਸਹੀ ਗੱਲ ਆ, ਤੁਹਾਂ ਵੇਖ ਹੀ ਲਿਆਣ ਕੇ।
ਤੇ ਛੋੜ ਦੋਸਤੋ 200 ਰੁਪਈਆ ਭਾਊ ਨੇ ਕਰਤੀ ਆ, 200 ਰੁਪਈਆ।
200 ਰੁਪਈਆ ਇਹਦੀ।
ਐਕਸਪ੍ਰੈਸ਼ਨ ਭਾਵੇਂ ਥੋੜੇ ਜਿਹੇ ਗੁੱਸੇ ਵਾਲੇ ਪਰ ਮਜ਼ਾਕੀਆ ਕਾਫੀ ਭਾਊ ਨਹੀਂ ਜੀ।
ਹਾਂਜੀ, ਨਹੀਂ ਨਹੀਂ, ਆਪਾਂ ਮਤਲਬ ਕੀ ਨਾ ਵਾ ਆਂਦੇ ਹੁੰਦੇ ਆ, ਮਤਲਬ 11 ਦਾ 10 ਕਿਲੋ ਨਾ ਨਿਕਲੂਗਾ।
ਬਿਲਕੁਲ ਸਹੀ ਹੈ ਜੀ।
ਹਾਂ, ਜੋ ਦੱਸਾਂਗੇ ਉਹ ਨਿਕਲੂਗਾ।
ਬਾਕੀ ਲਓ ਜੀ।
ਹਾਂਜੀ, ਐ ਪੋਲੀ ਗੂਠੇ ਵਰਗੀ ਧਾਰ, ਕਿ ਜਿਹਨੇ ਵੀਰ ਨੇ ਪੈਸੇ ਖਰਚਣੇ ਆ, ਕੋਈ ਆਨਲਾਈਨ ਮੰਗਾਉਂਦਾ, ਇਹ ਥੋੜਾ ਅਗਲਾ ਮੱਥਾ ਫੜ ਕੇ ਬਵੇ, ਮੈਂ ਮੱਝ ਲਿਆਂਦੀ ਢੋਟੀਆਂ ਤੋਂ, ਬੁੱਢੇ ਨੇ ਕੀ ਦੱਸਿਆ।
ਸੋ ਦੋਸਤੋ ਚੀਜ਼ ਬਿਲਕੁਲ ਬਿਲਕੁਲ। ਤੇ ਹਾਂ
ਨਹੀਂ ਠੀਕ ਨਹੀਂ ਗੱਲ ਵੀਰ ਜੀ?
ਆ ਬਿਲਕੁਲ ਸਹੀ ਗੱਲ ਹੈ ਜੀ, ਸਹੀ ਹੋ ਗਿਆ।
ਹਾਂ ਹਾਂਜੀ,
ਤੇ ਅਗਲੀ ਆਪਣੇ ਕੋਲ ਆ ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਮਤਲਬ ਕੋਈ 5-7 ਦਿਨ ਖੜਦੀ ਆ।
5-7 ਦਿਨ ਲੈ ਜਾਊਗੀ।
ਹਾਂਜੀ, ਇਹਨੂੰ ਕੋਈ ਦੂਜੇ ਸੂਏ ਲਾ ਲੇ, ਕੋਈ ਤੀਜੇ ਲਾ ਲੇ, ਕਿਉਂ ਅਗਲੀ ਦੀ ਸਮਝ ਆਪਾਂ ਮਲੇ ਵੀ ਆਖੀ ਜੇ ਪਹਿਲੇ ਆ ਦੂਜੇ, ਅਗਲਾ ਦੀ ਸਮਝ ਨਾ ਲਾਵੇ।
ਹਾਂਜੀ ਠੀਕ ਹੈ ਜੀ। ਨਹੀਂ ਸਹੀ ਗੱਲ ਹੈ ਜੀ।
ਤੇ ਘਰ ਵਾਲੇ ਦੇ ਦੂਜੇ ਆਂਦੇ ਸੀ, ਪਰ ਆਪਾਂ ਤੀਜੇ ਵੀ ਲਾ ਸਕਦੇ ਇਹਨੂੰ।
ਹਾਂ ਤੇ
ਠੀਕ ਨਹੀਂ ਗੱਲ? ਇਹ ਕੋਈ ਮਤਲਬ 8-7 ਦਿਨ ਕੱਢ ਜਾਣੇ ਆ।
6 ਲੈ ਜੀ, 7 ਲੈ ਜੀ, ਇੱਥੇ ਇੱਕ ਕੱਢਦੀ ਆ ਮੱਝ।
ਅੱਛਾ ਜੀ,
ਬਾਕੀ ਕੋਈ
ਠੀਕ ਆ ਜੀ।
ਤੇ ਜੀ ਹਾਂ, ਕੋਈ
ਬਾਈ ਬੂਈ ਨਹੀਂ ਆ, ਸੀਲ ਪੂਰੀ ਆ।
ਹਾਂ,
ਪਿੱਛੇ ਦੀ ਕੋਈ ਵੀ ਗੱਲ ਹੋਵੇ ਪਰ ਪੂਰੀ ਆਪਣੀ ਗਰੰਟੀ ਆ ਤੇ।
ਲਓ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਦਿਨ ਦੋਸਤੋ ਬੇਸ਼ੱਕ ਲੈ ਕੇ ਜਾ ਸਕਦੀ, ਜਿਵੇਂ ਪੁੜੇ ਪੜੇ ਵੈਸੇ ਖਿੱਚਿਆ ਪਰ ਪਸ਼ੂ ਲੈ ਜਾਊਗਾ, ਠੀਕ ਆ, ਕੱਢਦੀ ਆ,
ਹਾਂ, ਅੱਜ 4 ਕੁ ਦਿਨ ਫਿਰ ਵੀ ਕੱਢਦੀ ਆ, ਜਾਣੀ ਕਿ ਮਹਾਰਾਜ ਕਿਰਪਾ ਕਰੇ ਚੰਗਾ ਚੱਡਾ ਵਿਖਾਉਣ ਲਈ ਬਹੁਤ ਵਧੀਆ।
ਠੀਕ ਆ। ਬਾਕੀ ਚੱਡਾ ਚੁੱਡਾ ਤਾਂ ਕੋਈ ਮੇਰਾ ਵੀ ਸ਼ੱਕ ਨਹੀਂ ਹੈਗਾ, ਠੀਕ ਆ।
ਹਾਂਜੀ, ਹੁਣੇ ਹੀ ਪਛਾਣ ਲਈ ਫਿਰਦੀ ਆ ਤੇ।
ਤੇ ਇਹ ਵੀ ਤੋਰ ਦੋ ਵੀਰ, ਦਿਖਾ ਦਈਏ ਤਸੱਲੀ ਨਾਲ।
ਹਾਂਜੀ,
ਤੇ ਸੂਆ ਦੋਸਤੋ ਤੀਜਾ ਮੰਨ ਲਿਓ, ਚੌਥਾ ਮੰਨ ਲਿਓ, ਠੀਕ ਆ, ਆਪੋ ਆਪਣੀ ਸਮਝ ਨਾਲ ਵੀ ਕਹਿਣਾ ਚਲੋ ਫਰਜ਼ ਬਣਦਾ ਤੁਹਾਡਾ ਵੀ ਜੀ, ਦੱਸਣਾ ਫਰਜ਼ ਬਣਦਾ,
ਅਸਾਂ ਦੇ ਆਖੇ ਨਾਲ ਆਪਦੀ ਸਮਝ ਨਾਲ ਲਾ ਲਈ। ਹਾਂਜੀ ਹਾਂਜੀ ਹਾਂਜੀ। ਇਹ ਤੇ ਇਹਨਾਂ ਦਾ ਜੋ ਘਰ ਵਾਲਾ ਕਹਿੰਦਾ ਆਪਾਂ ਉਦੋਂ ਵੀ ਇੱਕ ਸੂਆ ਵੱਧ ਦੱਸੀਦਾ ਭਈ ਤੁਸੀਂ ਆਪਦਾ ਵੱਧ ਸਮਝ ਲਾਓ ਆਪਦੀ।
ਨਹੀਂ ਮੰਨ ਲੈਣਾ ਚਾਹੀਦਾ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਪਤਲੇ ਪਿੰਡੇ ਦੀ ਆ ਦੋਸਤੋ, ਬਾਕੀ ਤੁਸੀਂ ਵੇਖ ਸਕਦੇ ਬਿਲਕੁਲ ਐਨ ਗੰਢੇ ਦੀ ਆਪਾਂ ਛਿਲਕ ਜਾ ਕਹਿ ਦਈਏ ਨਾ ਵੀ ਪਿੰਡਾ ਹੈ, ਠੀਕ ਆ, ਪਤਲਾ ਪਿੰਡਾ।
ਹਾਂਜੀ ਹਾਂਜੀ। ਹੁਣ ਕਈ ਭਾ ਰਾਜ ਸੇ ਐ ਪੂਛ ਮਰੋੜ ਕੇ ਐ ਕਰ ਦਿੰਦੇ ਆ, ਕਿਤੇ ਪੂਛ 'ਚ ਦੁੱਧ ਵੜਿਆ ਇਹਦੇ 'ਚ।
ਤੇ ਠੀਕ ਆ ਜੀ,
ਨਹੀਂ ਸਹੀ ਗੱਲ ਹੈ, ਪੂਛ 'ਚ ਕਿਹੜਾ ਦੁੱਧ ਵੜਿਆ, ਚੱਡੇ ਨੇ ਦੁੱਧ ਦੱਸਣਾ ਕੀ ਆ।
ਸਹੀ ਗੱਲ ਆ।
ਬਿਲਕੁਲ ਜੀ ਬਿਲਕੁਲ, ਭਾਂਡਾ।
ਹਾਂ, ਐਵੇਂ ਵਿਚਾਰੇ ਪਹੂ ਦੀ ਪੂਛ ਹੀ ਮਰੋੜ ਕੇ ਡੰਡ ਲਾ ਦੇਣੀ,
ਹਾਂ
ਉਹ ਪੂਰੀ ਪਹੂ ਦੀ ਨਹੀਂ ਮਰੋੜਦੇ।
ਉਹ ਬੰਦੇ ਦੀ ਮਰੋੜਦੇ ਆ।
ਅੱਛਾ ਅੱਛਾ ਜੀ। ਲਓ ਵੀ ਸਿੱਧੀਆਂ ਸਿੱਧੀਆਂ ਗੱਲਾਂ ਭਾਊ ਦੀਆਂ ਵੀ ਆਪਾਂ ਕੋਈ ਨਹੀਂ ਕੱਟਣੀ ਗੱਲ ਵੀ ਹੈ।
ਇਹ ਗੱਲ ਨਾ ਮੇਰੀ ਕੱਟਿਓ। ਨਹੀਂ ਸਹੀ ਗੱਲ ਵੀਰ। ਹਾਂ, ਕੀ ਚੱਕਰ ਆ, ਆਪਾਂ ਕੱਢਣਾ ਤੇ 1000 1500 ਰੁਪਈਆ 500 ਆ, ਐਵੇਂ ਪੂਛ ਮਰੋੜ ਕੇ ਅਗਲੇ ਦੀ, ਮਤਲਬ ਉਹ ਬੰਦੇ ਦੀ ਪੂਛ ਮਰੋੜੀ ਦੀ ਆ, ਬੰਦੇ ਦੀ ਮਰੋੜੀ ਦੀ ਆ, ਪੂਛ ਕਿਤੇ ਦੁੱਧ ਵੜਿਆ ਵਾ, ਐਨੇ ਦੁੱਧ ਦੱਸਣਾ।
ਆਹ ਅੱਛਾ, ਉਹ ਬੰਦੇ ਦੀ ਮਰੋੜੀ ਜਾਂਦੀ ਉਦੋਂ। ਆਹੋ ਆਹ ਆਹ ਜਿਹੜੀ ਚੀਜ਼ ਨੇ ਮੈਂ ਨਾ ਵੀ ਬਿਲਕੁਲ ਸਹੀ ਗੱਲ ਆ।
ਨਹੀਂ ਠੀਕ ਹੈ ਗੱਲ। ਹਾਂਜੀ ਹਾਂਜੀ। ਇਹ ਦਿਨ 5-7 ਜੇ ਰਾਜ ਸਿੰਘ ਕੱਢਦੀ ਆ।
ਤੇ ਗੱਲਾਂ ਲੈ ਜੂਗੀ।
ਹਾਂਜੀ ਹਾਂਜੀ
ਬਾਕੀ ਥਣ ਥੁਣ ਜਿਹੜਾ ਦੋਸਤੋ ਵੇਖੋ, ਸੋਹਣੀ ਵੰਡ ਆ, ਇੱਕੋ ਜਿਹਾ ਵੇਖੋ ਤੁਸੀਂ ਲੇਵਾ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਬਹੁਤ ਵਧੀਆ ਮਲਾਂ ਦਿੰਦੇ ਆ, ਪਿਆਰਾ ਝੱਡਾ ਰੱਖਦੀ ਆ ਬਹੁਤ, ਕਿਸੇ ਗੱਲੋਂ ਮਲਕ ਕੁੱਸੀ ਨਹੀਂ ਦੇ ਐ ਮਲਕ।
ਬਾਕੀ ਖਲੋਣੀ 'ਚ ਥੋੜਾ ਜਿਹਾ ਫਰਕ ਆ, ਠੀਕ ਆ। ਆਹ ਲਓ ਜੀ, ਇਹਦਾ ਮੁੱਲ ਕੀ ਕਰਦੇ ਆ ਜੀ?
ਇਹਦਾ ਵੀਰ ਜੀ ਆਪਾਂ ਉਤਨਾ ਭਾਵੇਂ 80 ਕਰੀਏ 75 ਕਰੀਏ, ਇਹ ਆਪਾਂ 73,000 ਦੀ ਦੇਵਾਂਗੇ।
ਹਾਂ, 73,000 ਦੀ।
ਉਹ ਚੋਂ ਵੀ ਦੋ ਛੱਡਿਆ।
73,000 ਦੀ ਵੀਰ ਜੀ,
ਅੱਛਾ ਜੀ, 2000 ਛੱਡਿਆ, 73 ਚੋਂ 71 ਦੀ।
ਹਾਂਜੀ, ਦੋ ਚੋਂ ਵੀ ਛੱਡਿਆ, 71 ਦੀ ਦੇਤੀ।
71 ਦੀ ਦੇ ਦੇ
ਅੱਛਾ ਜੀ,
ਕੋਈ ਯਾਦ ਕਰੂਗਾ ਯਾਦ।
ਬਸ 71 ਤੋਂ।
ਅੱਛਾ ਜੀ।
ਹਾਂਜੀ,
ਹਾਂਜੀ।
ਲਓ ਜੀ, 71,000 ਦੀ ਵੀਰਾਂ ਦਾ ਵੀ ਕੋਈ ਦੇ ਲਿਆ। ਬਾਕੀ ਪੰਡਾ ਪਾਈ ਖੜੀ ਹੈ ਕਰਮਾਂ ਵਾਲੀ, ਬਿਲਕੁਲ ਤੁਹਾਡੇ ਸਾਹਮਣੇ ਤੋੜ ਕੇ ਦਿਖਾਈ ਹੈ ਤੁਹਾਨੂੰ ਤਸੱਲੀ ਦੇ ਨਾਲ, ਠੀਕ ਹੈ ਜੀ। ਤੇ ਹੋ ਸਕਦਾ ਦੋਸਤੋ ਲੰਮੇ ਸਫ਼ਰ ਦੇ ਵਿੱਚ 2-4 ਦਿਨ ਜਾਂਦੇ ਆ ਸੂਪੇ, ਹੋ ਸਕਦਾ 2-4।
ਅਗਲਾ ਖੜ ਕੇ ਗਾਲਾਂ ਹੀ ਕੱਢਦਾ ਰਿਹਾ ਤੇ ਫਿਰ ਫਾਇਦਾ ਕੀ ਹੋਇਆ, ਹੈ ਕਿ ਨਹੀਂ ਗੱਲ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਸਮੁੰਦਰ ਆਂਦੇ ਹੁੰਦੇ ਆ, ਆਪਾਂ ਘਰੋਂ ਟਿੱਪ ਕੇ ਖੜੇ, ਪਿੱਛੇ ਦੀ ਗਰੰਟੀ ਆ 2-4 ਦਿਨਾਂ ਦੀ, ਅਗਲਾ ਵੰਡ ਵੜੇਵਾ ਵੱਧ ਪਾਵੇ, ਕਿਸੇ ਦੇ ਘਰੇ ਜਾ ਕੇ 5-7 ਦਿਨੀ ਕੋਈ ਰੱਬ ਵੱਲੋਂ ਥਣ ਚੱਲ ਜਾਂਦਾ, ਉਹਦੀ ਕੋਈ ਗਰੰਟੀ ਨਹੀਂ, ਹੈ ਕਿ ਨਹੀਂ ਗੱਲ?
ਆਹ ਉਹਦੀ ਵੇਖੋ ਜੀ, ਉਹ ਤਾਂ ਬਿਲਕੁਲ ਜੀ, ਉਹ ਤਾਂ ਕਿਸਮਤ ਕਰਮਾਂ ਦੀ ਗੱਲ ਅੱਗੇ, ਕਰਮਾਂ ਦੀ ਖੇਡ ਆ ਜੀ, ਬਿਲਕੁਲ ਜੀ, ਲੈਣੇ ਦੇਣੇ ਮੁਕੱਦਰ ਅਗਲੇ ਦੇ।
ਸਮੁੰਦਰ ਆ ਇਹ। ਹਾਂਜੀ, ਕਰਮਾਂ ਦੀ ਗਾੜੀ, ਕਰਮਾਂ ਦੀ ਖੇਡ ਆ, ਹੈ ਕਿ ਨਹੀਂ ਗੱਲ? ਤੇ ਗਾੜੀ ਆਪਦੇ ਕਿਸਮਤ ਹੁੰਦੀ ਆ ਕਿ ਆਪਾਂ ਕਹਿੰਦੇ ਜਿਹੜਾ ਸੂਇਆ ਡੰਗਰਾਂ ਨੂੰ ਐ ਆਪਦਾ ਟਿੱਪ ਕੇ ਖੜਨਾ, ਸੂਏ ਨੂੰ ਚੋ ਕੇ ਖੜਨਾ, ਹੈ ਕਿ ਨਹੀਂ ਗੱਲ?
ਬਿਲਕੁਲ ਤੇ ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਕਹਿੰਦੇ ਹੁੰਦੇ ਆ ਭਰਿਆ ਭਾਂਡਾ ਵਾ ਗਾੜੀ ਤੇ, ਗਾੜੀ ਕਿਸਮਤ ਆ।
ਬਿਲਕੁਲ, ਕਿਸਮਤ ਕਿਸਮਤ ਹੈ।
ਹਾਂਜੀ।
ਲਓ ਵੀ ਦੋਸਤੋ, ਅਗਲੀ ਚੌਥੀ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਵੀ ਸੂਈ ਹੈ ਕਿ ਗੱਭਣੀ ਹੈ ਜੀ?
ਨਹੀਂ ਇਹ ਗੱਭਣ ਆ, ਇਹ ਵੀ ਆਪਣੇ ਰਾਜ ਸਿੰਘ 8 ਕੁ ਦਿਨ ਕੱਢਦੀ ਆ।
8 ਦਿਨ ਲੈ ਜੂਗੀ, ਠੀਕ ਆ।
ਹਾਂਜੀ, 8 ਦਿਨ ਕੱਢਦੀ ਆ ਜੀ।
ਸੂਆ ਤੀਜਾ ਮੰਨ ਲਓ, ਦੂਜਾ ਮੰਨ ਲਓ, ਠੀਕ ਹੈ ਜੀ, ਠੀਕ ਆ।
ਹਾਂਜੀ, ਤੀਜਾ ਮੰਨ ਲੈ ਕੋਈ ਚੌਥਾ ਮੰਨ ਲੈ।
ਤੇ ਕੋਈ ਜਦੋਂ ਜਦਾਈ ਨਹੀਂ ਹੈਗੀ ਭੈਣ ਭਰਾਵਾਂ ਨਾਲ, ਜਿਵੇਂ ਭਾਊ ਦੀ ਗੱਲ ਸੁਣੋ ਵੀ ਆਹ ਵੇਖ ਲਓ, ਫੇਸ ਕੁਆਲਿਟੀ ਇਦਾਂ ਦੀ ਆ,
ਨਾ ਨਾ, ਆਪਦੀ ਸਮਝ ਲਾਵੇ, ਸਿੰਘ ਥੋੜਾ ਖੁੱਲਾ ਰੱਖਦੀ ਆ, ਆਪਦੀ ਅਗਲਾ ਸਮਝ ਲਾਵੇ।
ਐ ਦੰਦ ਖੋਰ ਸਭ ਕੁਛ ਨਵਾਂ ਨਰੋਆ, ਕੋਈ ਦੰਦ ਨਹੀਂ ਉਖੜਿਆ ਕੋਈ, ਐ ਸਿੰਗ ਥੋੜਾ ਜਿਹਾ ਖੁੱਲਾ ਰੱਖਦੀ ਐ, ਕੋਈ ਮਤਲਬ ਇਹ ਚ ਕਾਣੋ ਨਹੀਂ ਗੀ।
ਤੇ ਠੀਕ ਆ, ਦਿਨ ਹਫਤੇ ਲੈ ਜੂ ਤਾਂ ਹਫਤਾ ਲੈ ਜੂਗੀ।
ਹਾਂਜੀ, ਹਫਤਾ ਲੈ ਹੀ ਜਾਣਾ ਰਾਜ ਸਿੰਘ ਨੇ, ਹਫਤਾ ਲੈ ਜਾਣਾ ਵੀਰ।
ਲਿਆ ਵੀਰ ਸਿਆਂ ਵੀ ਖੋਲ ਕੇ ਦਿਖਾ ਦਈਏ। ਹਫਤਾ ਦੋਸਤੋ ਇਹ ਵੀ ਮੱਝ ਲੈ ਜੂਗੀ, ਠੀਕ ਆ। ਤੇ ਪਸ਼ੂ ਜਿਹੜੇ ਆਪੋ ਆਪਣੀ ਜਗ੍ਹਾ ਤੇ ਸਾਰੇ ਦੋਸਤੋ ਐਂਡ ਨੇ, ਤਸੱਲੀ ਵਾਲੇ ਆ।
ਹਾਂਜੀ ਹਾਂਜੀ।
ਤਸੱਲੀ ਉਦੋਂ ਹੋਰ ਵੀ ਸਵਾਦ ਆਉਂਦਾ ਜਦੋਂ ਤਸੱਲੀ ਕੋਈ ਅੱਗੋਂ ਵੀਰ ਖਰੀਦਦਾਰ ਆਪਦੇ ਹੱਥੀਂ ਕਰਦਾ
ਕੀ ਚੱਕਰ ਰਾਜ ਸਿੰਘ, ਹੁਣ ਆਪਣੇ 5-7 ਦਿਨ ਲੱਗੇ ਆ ਤੇ 5-7 ਦਿਨ ਲੱਗਿਆ ਡੰਗਰ ਨੂੰ ਦੇਖ ਕੇ ਆਪਣੇ ਘਰੇ ਵੀ 5-7 ਦਿਨ ਰੱਖੀਦਾ, ਕੋਈ ਪਿੱਛਾ ਤੇ ਨਹੀਂ ਮਾਰਦਾ, ਕੀ ਚੱਕਰ ਆ।
ਮਾਰਦਾ, ਠੀਕ ਆ।
ਤੇ ਜੇ ਆਪਾਂ ਕੱਲ ਲਿਆਂਦਾ, ਅੱਜ ਸਵੇਰੇ ਅਗਲੇ ਨੂੰ ਚੜਾ ਦੇਣਾ, ਤਾਂ ਉਹਦਾ ਆਪਾਂ ਪਿੱਛੇ ਦੀ ਕੀ ਗਰੰਟੀ ਦੇਵਾਂਗੇ?
ਸੋ ਭਾਊ ਅਨੋਖ ਹੋਣੀ ਮੈਨੂੰ ਕਹਿੰਦੇ ਸੀ ਵੀ ਕੱਲ ਪਰਸੋਂ ਕਵਰੇਜ ਕਰਨ ਨੂੰ, ਫੇਰ ਆਂਦੇ ਵੀ ਨਹੀਂ ਰੁਕ ਗਏ ਪਸ਼ੂ ਜਿਹੜੇ ਲਏ ਆ ਉਹ ਚੰਗੀ ਤਰ੍ਹਾਂ ਨਰਕ ਪਰਖ ਹੋ ਜੇ।
ਹਾਂਜੀ, ਲੈ ਇਹਨਾਂ ਦਾ ਪਤਾ ਲੱਗ ਜੇ ਕੀ ਕਰਦੇ ਆ।
ਬਿਲਕੁਲ ਜੀ ਬਿਲਕੁਲ, ਕਿਉਂਕਿ ਜਿਹੜਾ ਗੱਭਣ ਪਸ਼ੂ ਦੋਸਤੋ ਭਾਰ ਦੀ ਸ਼ਿਕਾਇਤ ਹੀ ਜ਼ਿਆਦਾ ਵੇਖਣ ਚ ਆਉਂਦੀ ਆ ਤੇ
ਹਾਂਜੀ ਹਾਂ, ਕਈ ਵਾਰ ਬੰਦਾ ਸਵੇਰੇ ਲਿਆਉਂਦਾ ਤੇ ਦੂਜੇ ਦਿਨ ਆਪਾਂ ਅਗਲੇ ਨੂੰ ਫੜਾ ਦਿੰਦੇ, ਇੱਕ ਰਾਤ ਦੇ ਵਿੱਚ ਕਈ ਵਾਰ ਨਹੀਂ ਪਤਾ ਲੱਗਦਾ। ਹੁਣ ਇਹਨਾਂ ਨੂੰ ਕਿਸੇ ਨੂੰ 10 ਦਿਨ ਹੋ ਗਏ, ਕਿਸੇ ਨੂੰ 15 ਹੋ ਗਏ, ਕਿਸੇ ਨੂੰ ਹਫ਼ਤਾ ਹੋ ਗਿਆ।
ਨਹੀਂ ਲੱਗਦਾ ਜੀ। ਹਾਂ, ਤੇ ਭਾਊ ਜੀ ਉਹ ਵੀ ਬੰਦੇ ਹੈਗੇ ਆ ਵੀ ਜਿਨ੍ਹਾਂ ਨੇ ਧਾਰ ਨਹੀਂ ਮਾਰੀ ਹੁੰਦੀ, ਉਹ ਕਹਿਣਗੇ ਵੀ 11 ਲੀਟਰ ਦੁੱਧ ਤਿਆਰ ਆ।
11 ਲੀਟਰ ਦੁੱਧ ਆ, ਉਹ ਆ ਦਿੰਦੇ ਬੋਲਾ 12 ਲੀਟਰ ਦਾ ਬੋਲਾ ਹੀ ਆ।
ਹਾਂ, ਬੌਲਾ ਹੀ ਆ ਦੁੱਧ।
ਆ ਵੀ ਹੁਣ ਐਸ ਝੋਟੀ ਥੱਲੇ ਅਸੀਂ ਕੀਤਾ ਵਾ, ਅਸੀਂ ਵੰਗਾਰਦੇ, ਅਗਲਾ ਦੋ ਟਾਈਮ ਚੋਵੇ, ਘੱਟ ਹੋਵੇ ਤੇ ਅਗਲਾ ਆਖੇ ਤੂੰ ਵੀਡੀਓ 'ਚ ਕੀ ਬੋਲਦਾ ਹਾਂ ਭਾਊ, ਠੀਕ ਨਹੀਂ ਗੱਲ?
ਹਾਂ ਬਿਲਕੁਲ, ਕੀ ਬੋਲਦੇ ਜੀ, ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਅੱਗੇ ਵੀ ਵੇਚੀਆਂ, ਅਗਲੇ ਅਗਲੇ ਚੋ ਕੇ ਖੜੀਆਂ।
ਬਿਲਕੁਲ ਜੀ ਬਿਲਕੁਲ। ਤੇ ਮੈਂ ਦੋਸਤੋ ਪਹਿਲਾਂ ਵੀ ਤੁਹਾਨੂੰ ਦੱਸਦਾ ਸੀ ਵੀ ਡੇਅਰੀ ਦਾ ਕੰਮ ਵੀ ਆ, ਵਪਾਰ ਦੇ ਵਿੱਚ ਬੇਸ਼ੱਕ ਥੋੜੇ ਟਾਈਮ ਤੋਂ ਪਏ ਨੇ, ਫਿਲਹਾਲ ਆਪਦੇ ਹੱਥੀਂ ਚਵਾਈਆਂ ਕੀਤੀਆਂ ਨੇ ਮੱਝਾਂ ਚੰਗੀਆਂ ਚੰਗੀਆਂ। ਪੁਰਾਣੀਆਂ ਮੱਝਾਂ ਤੁਸੀਂ ਦੇਖ ਰਹੇ ਹੋ, ਪੁਰਾਣੀਆਂ ਮੱਝਾਂ ਬਿਲਕੁਲ ਘਰ ਦੇ ਵਿੱਚ ਦੁੱਧ ਵਾਸਤੇ ਡੇਅਰੀ ਦੇ ਲਈ ਸਾਂਭੀਆਂ ਨੇ, ਤੇ ਉਹਨਾਂ 'ਚ ਵੀ ਅੱਜ ਸੇਲ ਕਰਨ ਦੇ ਪ੍ਰੋਗਰਾਮ ਹੈਗੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਉਹਨਾਂ 'ਚ ਵੀ ਸੇਲ ਕਰਕੇ ਕਢਾਉਣ ਦਾ ਇਰਾਦਾ ਸੀਗਾ।
ਆਹੋ, ਇਹ ਵੀ ਡੰਗਰ ਜ਼ਿਆਦੇ ਆ, ਸਾਂਭੇ ਨਹੀਂ ਜਾਂਦੇ, ਜਦੋਂ ਦੂਰ ਨੇੜੇ ਕਿਸੇ ਵੇਲੇ ਲੈਣ ਜਾਣਾ ਪੈਂਦਾ ਤੇ ਚਵਾਈ ਨੂੰ ਫਿਰ ਲੇਟ ਹੋ ਜਾਈਦਾ, ਤੇ ਆਖੀਦਾ ਦੋ ਚਾਰ ਉਹਨਾਂ ਚੋਂ ਭੈਣ ਭਰਾਵਾਂ ਨੂੰ ਦਿੱਤੀਆਂ ਜਾਣ, ਚਲੋ ਫਿਰ ਡੰਗਰ ਥੋੜਾ ਸਾਂਭਣਾ ਸੌਖਾ ਹੋ ਜਾਂਦਾ।
ਠੀਕ ਆ ਠੀਕ ਆ। ਤੇ ਇਹਦਾ ਮੁੱਲ ਦੱਸ ਦਿਓ ਜੀ, ਡਿਮਾਂਡ ਜੀ।
ਹਾਂਜੀ, ਇਹਦਾ ਵੀਰ ਜੀ ਆਪਾਂ ਕੀ ਨਾਮ ਆ, ਮਤਲਬ 3 ਘੱਟ 70 70
3 ਘੱਟ 70, 67,000,
ਹਾਂਜੀ
67,000, ਉਹ ਚੋਂ ਜਲ ਪਾਣੀ ਥੋੜਾ ਬਹੁਤ ਦੂਰੋਂ ਨੇੜੇ ਉਹ ਤੋਂ ਕੋਈ 500-700 ਰੁਪਏ ਛੱਡ ਦਾਂਗੇ, 700 ਛੱਡ ਦਾਂਗੇ।
500 700। ਅੱਛਾ ਜੀ, ਲਓ ਜੀ, ਕੋਈ 500 700 ਵੀ ਦੋਸਤੋ ਮਾਨਤਨ ਹੋ ਜਾਊਗਾ, ਠੀਕ ਆ।
ਹਾਂਜੀ ਵੀਰ ਜੀ, ਮਾਨ ਤਾਨ ਹੋ ਜਾਊਗਾ।
ਬਾਕੀ ਤੁਹਾਡੀ ਮਰਜ਼ੀ ਦਾ ਕੋਈ ਛਡਾਉਣਾ, ਚਲੋ 1000 ਤੱਕ ਵੀ ਛੱਡਿਆ ਜਾਊਗਾ,
ਹਾਂਜੀ
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਕੋਈ 66 ਛੂਟ ਦੇ ਘਰ ਦੇ ਵਿੱਚ ਭਾਊ ਹੋਰੀ ਕਹਿੰਦੇ ਵੀ ਇਹ ਮੱਝ ਆਪਾਂ ਦੇ ਦਾਂਗੇ, ਠੀਕ ਹੈ ਜੀ। ਤੇ ਗੱਭਣ ਆ ਬਿਲਕੁਲ ਦੋਸਤੋ, ਸੂਣ ਦੇ ਵਿੱਚ ਥੋੜੇ ਦਿਨ ਬਾਕੀ ਹੈ ਜੀ, ਠੀਕ ਆ।
5-4 ਦਿਨ ਲੈ ਜਾਣੇ ਰਾਜ ਸਾਹਿਬ ਜੀ।
ਬਾਕੀ ਥਣ ਥੁਣ ਤੁਸੀਂ ਵੇਖੋ, ਠੀਕ ਹੈ ਜੀ, ਬਹੁਤ ਖੂਬਸੂਰਤ ਥਣ ਲੰਬਾਈ ਦੇ ਵਿੱਚ ਵੀ ਤੇ ਬਿਲਕੁਲ ਪਤਲੇ ਪਿੰਡੇ ਦੀ ਮੱਝਾਂ ਦੋਸਤੋ ਹੋਰ ਵੀ ਤੁਹਾਨੂੰ ਅੱਗੇ ਦਿਖਾਉਣੇ ਆ, ਠੀਕ ਆ ਜੀ। ਇਸ ਤੋਂ ਬਾਅਦ ਭਾਊ ਜੀ ਆਪਣੇ ਕੋਲ ਆ ਝੋਟੀ ਆ ਗਈ ਆ, ਕਿ ਕੀ ਡਿਟੇਲ ਆ, ਸੂਆ ਕਿੰਨਵਾਂ ਸੂਗੀ ਇਹ?
ਇਹ ਵੀਰ ਜੀ ਦੂਜੇ ਸੂਏ ਸੂਈ ਆ।
ਆ ਸੂਈ ਹੈ ਜੀ ਇਹ।
ਹਾਂਜੀ, ਤੇ ਪਹਿਲੇ ਸੂਏ ਦੱਸਦੇ 10-11 ਲੀਟਰ ਦੁੱਧ ਘਰ ਵਾਲਿਆਂ ਦੇ ਕੱਢਿਆ ਇਹਨੇ, ਤੇ ਆਪਣੇ ਕੋਲ ਇਹ ਰਾਤ ਦੀ ਸੂਈ ਆ।
ਲਓ ਜੀ। ਅੱਛਾ, ਮਗਰ ਬੱਚਾ ਕੀ ਹੈ ਜੀ?
ਹਾਂਜੀ, ਜੇਰ ਜੂਰ ਪਾਤੀ ਆ, ਵੀਡੀਓ ਜੇਰ ਦੀ ਬਣਾਈ ਆ, ਤੇ ਮਗਰ ਕੱਟੀ ਆ, ਮਗਰ ਕੱਟੀ ਆ।
ਇਹ ਕੱਟਾ ਕਿ ਕੱਟੀ ਹੈ? ਕੱਟੀ ਆ ਗਈ ਮਗਰ। ਲਓ ਵੀ ਦੋਸਤੋ ਮਗਰ ਕੱਟੀ ਆ, ਠੀਕ ਆ। ਪਹਿਲਣ ਝੋਟੀ ਸੂਈ ਆ, ਦੂਜੇ ਸੂਈ ਆ।
ਆਪਾਂ ਐਰਕਾ ਹੀ ਦੂਜੇ ਸੂਏ ਸੂਈ ਆ, ਦੂਜੇ ਸੂਏ ਸੂਈ ਹਾਂ।
ਬਾਕੀ ਥਣਾ ਥੁਣਾ ਬਹੁਤ ਵਿਰਲਿਆ, ਕੋਈ ਮਤਲਬ ਕਾਣੂ ਵਾਲੀ ਗੱਲ ਨਹੀਂ ਐ ਇਹ ਚ।
ਲਓ ਜੀ ਆਹ ਵੇਖੋ, ਠੀਕ ਆ ਜੀ, ਆਹ ਥਣ ਭਾਂਡਾ ਵੇਖੋ। ਬਾਕੀ ਭਲ ਭੁਲ ਜਿਹੜੀ ਆ ਤੁਹਾਨੂੰ ਨਜ਼ਰ ਥੋੜੀ ਬਹੁਤੀ ਆਊਗੀ, ਆ ਵੇਖੋ ਤੁਸੀਂ, ਠੀਕ ਹੈ।
ਆ ਭਲ ਤੇ ਆਰਾਮ ਨਾਲ ਭਲ ਕੇ ਪਰਸੋਂ ਤਾਈਂ ਆਰਾਮ ਨਾਲ ਲੈ ਜਾਣੀ ਆ। ਥਣਾ 'ਚ ਵਿਰਲ ਵਿਰਲ ਬਹੁਤ ਆ, ਕੋਈ 12-13 ਲੀਟਰ ਵਾਲੀ ਝੋਟੀ ਆਰਾਮ ਨਾਲ ਮਲ ਕੱਢੂਗੀ।
ਹਾਂ, ਤੇ ਹੁਣ ਬੌਲਾ ਭਾਊ ਜੀ ਕੀ ਹੈ ਥੱਲੇ?
ਬੋਲਾ ਇਹਦੇ ਥੱਲੇ ਅਸੀਂ 3 ਕਿਲੋ ਸਵੇਰੇ ਚੋਇਆ ਵਾ, ਤੇ ਕੋ ਕੱਟੇ ਕੁੱਟੇ ਨੂੰ ਲਿਆ, 3 ਕਿਲੋ ਚੋਇਆ ਸਵੇਰੇ।
ਅੱਜ ਸੂਈ ਵੀ ਤੜਕੇ ਹੀ ਅੱਜ
ਹਾਂ, ਇਹ ਰਾਤ ਦੀ ਸੂਈ ਸੀ, ਹਨੇਰੇ ਦੀ, ਰਾਤ ਦੀ ਸੂਈ ਸੀ।
ਰਾਤ ਦੀ ਆ। ਲਓ ਜੀ, ਝੋਟੀ ਬਹੁਤ ਪਿਆਰੀ ਹੈ ਦੋਸਤੋ, ਦੂਜਾ ਸੂਆ, ਠੀਕ ਹੈ ਜੀ। ਤੇ ਕੋਈ 2.5 3 3 ਕਿਲੋ ਆ ਮਾਰਨਿੰਗ ਟਾਈਮ ਜਿਹੜੀ ਇਹ ਚੁਆਈ ਆ ਬੌਲੇ ਦੇ ਵਿੱਚ ਕੀਤੀ ਆ, ਮਗਰ ਕੱਟੀ ਆ, ਠੀਕ ਹੈ ਜੀ। ਪਸੰਦ ਆਊਗੀ, ਬਾਕੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਐਂ ਦੋ ਐਂ ਖੁੱਲੀ ਦੋ।
ਆਹ ਦੇਖੋ ਸਿੰਗੀ ਸੁੰਗੀ ਵੇਖੋ, ਠੀਕ ਆ ਜੀ। ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਵਧੀਆ ਤੇ ਹਾਈਟ ਕੱਦ ਦੀ ਪੂਰੀ ਉੱਚੀ ਆ। ਬਾਕੀ ਜਿਵੇਂ ਪਸ਼ੂ ਨਾਰਮਲੀ ਇੱਕ ਸੂਹ ਦੇ ਵਿੱਚ ਆ ਮਾਰਨਿੰਗ ਸੂਣ ਕਰਕੇ, ਤੇ 2-4 ਦਿਨਾਂ ਦੇ ਵਿੱਚ ਦੋਸਤੋ ਪਸ਼ੂ ਆਪ ਨੂੰ ਰਿਕਵਰ ਕਰ ਲੂਗਾ ਪੂਰਾ, ਠੀਕ ਆ ਜੀ। ਤੇ ਝੋਟੀ ਵੈਸੇ ਰਾਜੀ ਆ ਪੂਰੀ। ਤੇ ਉਸ
ਵਿਰਲੀ ਬਹੁਤ ਵੀਰ ਜੀ ਥਣਾ, ਵੇਖੋ ਇੱਕ ਵਾਰੀ ਥੱਲੇ ਕਰਕੇ ਵਿਰਲ ਵਿਖਾਓ ਥਣਾ।
ਆ ਲਓ ਜੀ,
ਹਟ ਹਟ ਹਟ, ਬਸ, ਹਟ ਹਟ ਕਮਲੀ।
ਲਓ ਜੀ, ਠੀਕ। ਇਹਦਾ ਮੁੱਲ ਕੀ ਰਹੂਗਾ ਭਾਊ ਜੀ ਫਿਰ?
ਇਹਦਾ ਮੁੱਲ ਭਾਵੇਂ ਆਪਾਂ 90 ਕਰੀਏ, ਭਾਵੇਂ 85 ਕਰੀਏ, ਹਾਂ ਨਾ 83,000 ਦੀ ਦੇ ਲੈ ਆ।
ਹਾਂਜੀ ਹਾਂਜੀ,
ਹਾਂਜੀ, 83 ਦੀ, ਉਹ ਤੋਂ ਛੋੜ ਛੱਪਾ ਹੀ ਹੋਊ ਕੋਈ 2-400 ਰੁਪਈਆ।
83 ਦੀ,
ਹਾਂਜੀ, ਕੋਈ ਝੋਟੀ ਬਹੁਤ ਸੋਹਣੀ ਆ, ਵਿਰਲ ਵਰਲ ਬਹੁਤ ਜ਼ਿਆਦਾ ਵਾ ਤੇ ਚਵਾਈ ਚੂਈ ਇੱਕ ਨੰਬਰ ਆ ਤੇ ਚੋਈ ਆ ਤੇ।
ਠੀਕ ਹੈ ਜੀ। ਬਾਕੀ ਚਵਾਈ ਚੁਵੀ ਦੀ ਸਾਫ ਵਧੀਆ ਨਿਕਲੀ। ਲਿਓ ਜੀ,
ਹਾਂ, ਸਵੇਰੇ ਆਪਾਂ 2-3 ਕਿਲੋ ਬੋਲਾ ਦਾ ਚੋਇਆ।
ਠੀਕ ਹੈ ਜੀ।
ਹਾਂਜੀ, 83,000 ਦੀ ਦੇ ਲੈ।
83,000 ਦੀ ਦੋਸਤੋ ਇਹ ਹੋ ਗਈ, ਠੀਕ ਆ। 85 ਡਿਮਾਂਡ ਹੈ, 2000 ਲੈਸ।
ਹਾਂਜੀ,
ਤੇ ਅਗਲੀ ਆਹ ਝੋਟੀ ਦਾ ਕੀ ਰਿਕਾਰਡ ਹੈ ਜੀ?
ਇਹਦਾ ਵੀਰ ਜੀ ਇਹ ਕੋਈ ਮਤਲਬ ਦੂਜੇ ਸੂਏ ਸੂੰਦੀ ਐ ਅਰਕਾਂ ਦੀ, ਤੇ ਮੇਰੇ ਹਿਸਾਬ 'ਚ ਕੋਈ 10 ਦਿਨ ਲੈ ਜੇ, 15 ਦਿਨ ਲੈ ਜੇ, 15 ਦੇ ਅੰਦਰ ਬਾਹਰ ਖੜਦੀ ਆ।
ਅੱਛਾ, ਆ ਠੀਕ ਹੈ।
ਬਾਕੀ ਸੰਧੂ ਸਾਹਿਬ ਇਹ ਕਰਨੀ ਆ ਗਿਫਟ, ਉਦਾਂ ਪਾਉਣੀ ਹੈ 15 ਕੁ ਦਿਨਾਂ ਨੂੰ, ਤੇ ਉਦੋਂ ਰੇਟ ਦਾ ਉੱਚਾ ਹੋਇਆ ਨਹੀਂ।
ਹਾਂ ਹਾਂ,
ਇਹ ਕਹੇ ਘਰ ਵਾਲ ਨੂੰ ਗਿਫਟ ਹੀ ਕਰਨੀ, ਜਾਇਜ਼ ਰੇਟ ਦਵਾਂਗੇ, ਕੋਈ ਯਾਦ ਕਰੂਗਾ ਇਹ।
ਠੀਕ ਆ।
ਇਹਦੇ ਨਾਲੋਂ ਚੰਗੀ ਚੱਡਾ ਚੁੱਡਾ ਮਾਰੂਗੀ ਇਹ, ਤੇ ਆਪਾਂ ਜਾਇਜ਼ ਹੀ ਦਵਾਂਗੇ, ਜਾਇਜ਼ ਹੀ ਮਗਰੋਂ ਮਿਲੀ ਆ।
ਪਹਿਲੇ ਝੋਟੀ ਪਹਿਲੇ ਨੇ ਨਾ,
ਨਹੀਂ, ਦੂਜੇ ਸੂਏ ਸੂੰਦੀ ਆ ਅਰਕਾਂ ਦੀ,
ਹਾਂਜੀ, ਨਹੀਂ ਇਹ ਦੂਜੇ ਸੂਏ ਆ ਜੀ, ਦੂਜੇ ਸੂਏ।
ਦੂਜੇ।
ਦੂਜੇ ਸੂਏ ਸੂੰਦੀ ਆ, ਦੂਜੇ ਸੂਏ ਸੂੰਦੀ ਆ।
ਲਓ ਜੀ, ਦੂਜੇ ਸੂਬੇ ਦੋਸਤੋ, ਤੇ ਵੀਰਾਂ ਦਾ ਵੀ ਆ ਗਿਫਟ ਹੀ ਦੇ ਦੇਣੀ ਆ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਸ਼ਾਹੀ ਸ਼ੂਈ ਵੇਖੋ ਤੁਸੀਂ, ਮੱਥਾ ਬਿਲਕੁਲ ਐ ਬਲੈਕ ਕਾਲੇ ਰੰਗ ਇੱਕੋ, ਠੀਕ ਆ।
ਬਹੁਤ ਸੀਲ ਸੂਲ ਆ ਤੇ ਗੱਲ ਹੀ ਕੋਈ ਨਹੀਂ ਆ ਤੇ।
ਤੇ ਜੈਡ ਬਲੈਕ ਕਹਿ ਲਓ ਇਹਨੂੰ ਆਪਾਂ ਕੋਈ, ਠੀਕ
ਹਾਂਜੀ,
ਹਾਂ, ਸਿੰਘ ਬੜਾ ਨਿੱਕਾ ਲੱਗਾ ਵੇਦੀ ਰੁਪਈਆ ਨਹੀਂ ਨੰਗ ਦਾ, ਸਿੰਘ ਬਹੁਤ ਨਿੱਕਾ ਲੱਗਾ।
ਆ ਜੀ। ਆਹ ਲਓ ਜੀ, ਠੀਕ ਆ।
ਹਾਂਜੀ,
ਤੇ ਰੁਪਈਆ ਮੈਨੂੰ ਤਾਂ ਵੀ ਝੋਟੀ ਜਿਹੜੇ ਹਿਸਾਬ ਨਾਲ ਚੰਗੀ, ਰੁਪਈਆ ਕਈ ਲੰਘ ਜਾਣੇ ਆ।
ਕਈ ਸਹੀ ਗੱਲ ਵਾਕਿਆ।
ਕਈ ਲੰਘ ਜਾਣੇ।
ਤੇ ਖੋਲ ਕੇ ਲਿਆਓ ਜੀ ਵੀਰ, ਤੋਰ ਜੀ।
ਹਾਂਜੀ,
ਚਲੋ
ਤੇ ਬਾਕੀ ਹੈ ਵੀ ਬਿਲਕੁਲ ਜੈਡ ਬਲੈਕ ਹੈ ਜੀ, ਠੀਕ ਹੈ। ਜੈਡ ਬਲੈਕ ਹੈ ਝੋਟੀ ਆ, ਦੂਜਾ ਸੂਆ ਦੋਸਤੋ ਸੂਣਾ ਹੈ, ਠੀਕ ਆ। ਬਾਕੀ ਤੁਸੀਂ ਵੇਖ ਸਕਦੇ ਜੀ, ਹਜੇ ਵਿਖਾਲਾ ਵੇਖੀਏ ਤੇ ਦੋਸਤੋ ਇੱਕ ਮਾੜਾ ਮੋੜ ਕੇ ਲਾਏ ਪਈ ਆ, ਬਾਕੀ ਬਣੋ ਤੁਹਾਨੂੰ ਪੂਰਾ 15 ਦਿਨ ਖੁੱਲੇ ਡੁੱਲੇ ਲੈ ਜਾਊਗੀ, ਠੀਕ ਆ।
ਲੈ ਪਈ ਦਿਨ 15 ਖੜਦੀ ਵਾਲੀ। ਹਾਂ,
ਤੇ ਆਹ ਝੋਟੀ ਵੇਖੋ ਜੀ, ਠੀਕ ਆ, ਬਿਲਕੁਲ ਨਵੀਂ ਝੋਟੀ ਆ।
ਹਟ ਹਟ,
ਤੇ ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਪਰ ਵੰਡ ਵੇਖੋਗੇ ਤੁਸੀਂ ਵੀ ਪੂਰੀ ਪਲੀ ਪੂਰੀ ਪੂਰੀ ਹੈ, ਜੰਮੀ ਪਲੀ ਪੂਰੀ।
15 ਦਿਨਾਂ ਤੇ ਪੰਡਾ ਪਾਈ ਫਿਰੂਗੀ ਤੇ।
ਬਾਕੀ ਸੀਲ ਬਹੁਤੀ ਜ਼ਿਆਦੀ ਆ।
ਲਓ ਜੀ,
ਬਸ
ਸ਼ੋ ਸ਼ੋ
ਕੋਈ ਮੋੜ ਲਾ
ਠੀਕ ਆ ਜੀ।
ਮੋੜ ਲਾ,
ਤਾਂ ਪੂਰੀ ਸਪੈਸ਼ਲ ਝੋਟੀ ਆ ਦੋਸਤੋ।
ਬਸ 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 ਬਸ,
ਤੇ
ਕੋਈ ਟ੍ਰਿਮ ਕਰ ਲੈਂਦੇ।
ਹਟ।
ਅੱਛਾ ਭਾਊ ਜੀ, ਇਹ 15 ਦਿਨਾਂ ਦੀ ਅਜੇ ਕੱਚੀ ਆ ਤੇ ਕੀ ਇਹਦਾ ਮੁੱਲ ਕਰਦੇ ਆ?
ਇਹਦਾ ਮੁੱਲ ਜੀ ਉਸ ਤਰ੍ਹਾਂ ਦੇ ਭਾਵੇਂ ਇਹਦਾ ਮਤਲਬ ਆਪਾਂ 85 ਕਰੀਏ, 80 ਕਰੀਏ, ਇਹ ਦੇ ਲੈ 72,000 ਦੀ ਦੇਣੀ ਆ।
72 ਦੀ।
72,000 ਦੀ ਦੇ ਲੈ ਆ। ਆਂਦੇ ਤੋਂ ਕੋਈ ਸਾਂਭੂ ਤੇ ਕੋਈ ਵੀ 10 ਗਾੜੀ ਕੱਢੂਗਾ, ਤੇ ਜੇ ਕਿ ਘਰੇ ਰੱਖਣੀ ਉਹ ਵੀ ਯਾਦ ਕਰੂਗਾ।
ਠੀਕ ਆ ਜੀ।
ਹਾਂਜੀ, ਕਿਉਂ 15 ਦਿਨਾਂ ਨੂੰ ਮੁੱਲ ਜਿਹੜਾ ਜੇ ਸਾਡੇ ਕੋਲ ਰਹਿ ਜਾਂਦੀ ਆ ਫੇਰ ਹੋਰ ਕਰਾਂਗੇ, ਜੇ ਕੋਈ ਵਿਚਾਰਾ ਸਾਂਭ ਲੈਂਦਾ ਵਾ ਤੇ ਫੇਰ ਲਵੇ ਨਜ਼ਾਰੇ।
ਬਿਲਕੁਲ ਜੀ, ਬਿਲਕੁਲ। ਹਾਂ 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 ਹਾਂ।
ਫੇਰ ਤੇ 90 ਲਾ ਕੇ ਚੱਲ ਜਾਣੀ ਹੈ ਝੋਟੀ, ਜਿੱਦਾਂ ਦੀ ਝੋਟੀ ਆ।
ਹਾਂਜੀ ਹਾਂਜੀ, ਕਿਉਂ ਝੋਟੀ 15 ਦਿਨਾਂ ਦੀ ਖੜਦੀ ਆ।
ਬਾਕੀ ਤੁਸੀਂ ਦੱਸ ਦਿਓ ਕੋਈ ਕਸਰ
ਨਹੀਂ, ਬਲੈਕ ਵੇਖੋ ਜੀ।
ਹਾਂਜੀ ਹਾਂਜੀ
ਹਾਂ, ਨਹੀਂ ਨਹੀਂ, ਜੈਡ ਬਲੈਕ
ਹੈਗੀ ਆ ਤੇ
ਹਾਂਜੀ ਹਾਂਜੀ, ਮਲੇ
ਝੋਟੀ ਹੈ। ਚਲੋ, ਤੇ ਬਾਕੀ ਬਣੂ ਬਣੂ ਹਜੇ ਕਾਫੀ, ਠੀਕ ਹੈ।
ਹਾਂਜੀ ਹਾਂਜੀ, ਕਿਸੇ ਗੱਲੋਂ ਮਲ ਘੁੱਸੀ ਨਹੀਂ ਸਿੰਗੀ, ਮਲ ਹਰ ਇੱਕ ਥਾਣ ਚੱਡਾ ਆ।
ਦੇਣਾ ਜੇ ਮੈਂ ਲੈ ਜਾਣੇ ਆ ਨੇ।
ਹਾਂ ਹਾਂ, ਠੀਕ ਹੈ।
15 ਦਿਨ ਕੱਢਦੀ ਆ ਤੇ 15 ਲੈ ਜੇ 16 ਲੈ ਜੇ, ਖੜਦੀ ਹੈ ਜੀ।
ਬਿਲਕੁਲ ਇੱਕ ਰੰਗ ਕਾਲੀ ਦੋਸਤੋ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂਜੀ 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 ਹਾਂਜੀ, ਬਾਕੀ ਕੱਦ ਕਾਠ ਵੀ ਠੀਕ ਆ, ਉਹ ਵੀ ਰਾਜੀ ਕਿਸੇ ਨੇ ਚੰਗੀ ਸਾਂਭੀ ਆ।
ਤੇ
ਹਾਂਜੀ,
ਬਿਲਕੁਲ ਬਿਲਕੁਲ। ਲਓ ਜੀ, ਅਗਲੀ ਮੱਝ ਕਰੋ ਸਾਹਮਣੇ, ਠੀਕ ਹੈ ਜੀ।
ਆਹ ਮੱਝ ਕੋਈ ਆਪਣੇ ਤੀਜੇ ਲਾ ਲੇ, ਕੋਈ ਚੌਥੇ ਸੂਏ ਲਾ ਲੇ, ਤੇ ਜਾਣੀ ਕਿ ਇਹ ਵੇਲੇ ਇਹਦੇ ਥੱਲੇ 9 ਕਿਲੋ ਦੁੱਧ ਆ, ਤੇ ਇਹਨੂੰ 4-5 ਮਹੀਨੇ ਸੂਈ ਨੂੰ ਹੋ ਗਏ ਆ,
ਅੱਛਾ ਜੀ।
ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਤੇ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ। ਤੇ 1 ਮਹੀਨਾ ਹੋ ਗਿਆ ਮਲਗਾਂ ਇਹਨੂੰ ਸੌਰੀ ਨੂੰ, ਉਹ ਗਾੜੀ ਕਿਸੇ ਦੀ ਕਿਸਮਤ ਆ, ਪਰ 1 ਮਹੀਨਾ ਇਹ ਪੱਕਾ ਹੋ ਗਿਆ ਇਹਨੂੰ ਸੌਰੀ ਨੂੰ।
ਹਾਂਜੀ, ਸੌਰੀ ਨੂੰ। ਠੀਕ ਆ ਜੀ। ਦੁੱਧ 9 ਕਿਲੋ ਆ ਜੀ, ਦੁੱਧ
ਦੁੱਧ 9 ਕਿਲੋ,
ਬਹੁਤ ਸੀਲ ਆ ਮੱਝ ਤੇ,
9 ਕਿਲੋ।
4.5 ਕਿਲੋ ਹਲੇ 4.5 ਕਿਲੋ ਪਹਾੜੇ ਦੇ ਮਿਲਦੀ ਆ,
ਬਹੁਤ ਸੀਲ ਆ,
ਲਓ ਜੀ, ਲਓ ਜੀ, ਵੀ
ਕੋਈ ਇਹਨੂੰ ਟੀਕਾ ਟਾਕਾ ਨਹੀਂ ਲਾਉਣਾ। ਹਾਂਜੀ
ਬਹੁਤ ਠੰਡੀ, ਦੋਵੇਂ ਟਾਈਮ ਪਹਾੜੇ ਦੇ।
ਪੂਰੀ ਸੀਲ ਸਾਊ ਆ ਦੋਸਤੋ।
ਹਾਂਜੀ,
9 ਕਿਲੋ ਦੁੱਧ ਤੇ 5 ਮਹੀਨੇ ਦਾ ਜਿਹੜਾ ਸੂਆ ਹੋ ਗਿਆ, 1 ਮਹੀਨੇ ਦੀ ਜਿਹੜੀ ਸੌਰੀ ਆ, ਠੀਕ ਆ।
ਹਾਂ, 1 ਮਹੀਨੇ ਦੀ ਸੌਰੀ ਹੈ। ਹਾਂਜੀ,
ਇਹਦੇ ਥੱਲੇ ਆਪਾਂ 14 ਲੀਟਰ ਚੋਇਆ ਸੰਧੂ ਸਾਹਿਬ।
ਤੇ ਅੱਗੇ ਤੀਜੇ ਸੂਏ ਦੀ ਆ ਜਾਂ ਚੌਥੇ ਦੀ ਜੀ?
ਜਾਣੀ ਕਿ ਇਹ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਤੇ ਜਾਣੀ ਕਿ ਮਤਲਬ ਕੀ ਨਾ ਵਾ, ਇਹ ਕੋਈ ਆਪਾਂ ਲਿਖ ਕੇ ਨਹੀਂ ਦਿੰਦੇ, ਤੇ ਹੈਗੀ ਪੱਕਾ ਸੂਣ ਵਾਲੀ ਆ।
ਹਾਂ
ਬਾਅਦ ਚ ਇਹਨੇ ਇਹ ਇਕੱਠੀਆਂ ਸੋਰੀਆਂ, ਉਹ ਡੋਕੇ ਡੋਕੇ ਪਾਉਂਦੀ ਆ, ਇਹ ਮਤਲਬ ਜਾਣੀ ਕਿ ਡੋਕੇ ਡਾਕੇ ਮੁੜ ਕੇ ਨਹੀਂ ਇਹਨੇ ਪਾਏ।
ਹਾਂ, ਇਹ ਹੈ ਵੀ ਆਪਣੇ ਘਰ ਦੀ ਮੱਝ ਹੈ ਨਾ।
ਇੱਕ ਇਹ ਘਰ ਦੀ ਮੱਝ ਆ, ਇਹਦੇ 2-3 ਸੂਏ ਆਪਾਂ 2 ਸੂਏ ਪੀਤੇ ਅੱਗੇ।
ਬਿਲਕੁਲ। ਇਹ ਦੋਸਤੋ ਬਿਲਕੁਲ ਜਿੱਦਾਂ ਕਿ
ਹਾਂਜੀ ਹਾਂਜੀ,
ਤੇ ਸੰਧੂ ਸਾਹਿਬ ਇਹ 14 ਲੀਟਰ ਦੁੱਧ ਦੇ ਹੱਥੀਂ ਮੈਂ ਚੋਇਆ ਆਪਣੇ ਹੱਥੀਂ।
ਆਪਾਂ ਪਹਿਲਾਂ ਜ਼ਿਕਰ ਕੀਤਾ ਸੀ। ਠੀਕ ਹੈ ਵੀਰ, ਠੀਕ ਹੈ।
ਅਜੇ ਵੀ ਬਾਲਟੀ ਥਾਂ ਥਾਂ ਕਰਦੀ, ਇੱਕ ਟਾਈਮ ਭਰਦੀ ਆ ਤੇ।
ਬਿਲਕੁਲ, ਆ ਪੰਜਵੇਂ ਮਹੀਨੇ ਦੇ ਵਿੱਚ ਵੀ 9 ਕਿਲੋ ਦੁੱਧ ਵਧੀਆ ਦੇ ਰਹੀ ਆ।
ਹਾਂਜੀ ਹਾਂਜੀ, ਆਰਾਮ ਨਾਲ ਤੇ।
ਤੇ ਬਾਕੀ ਥਣ ਭਾਂਡਾ ਦੋਸਤੋ ਦੱਸ ਦਿੰਦਾ ਪਸ਼ੂ ਦਾ, ਵੀ ਜ਼ਿਆਦੀਆਂ ਆਪਾਂ ਲੰਮੀਆਂ ਡੂੰਘੀਆਂ ਗੱਲਾਂ 'ਚ ਜਾਂਦੇ ਆ, ਪਰ ਉਹ ਜਿਹੜਾ ਥਣ ਭਾਂਡਾ ਦੱਸ ਦਿੰਦਾ ਵੀ ਪਸ਼ੂ ਕਿੰਨੇ ਕੁ ਕਰਤੂਤ ਦਾ ਮਾਲਕ ਆ, ਠੀਕ ਹੈ ਜੀ।
ਹਾਂਜੀ, ਲੈ ਫਿਰ ਮੋੜ ਲਾ। ਹਾਂਜੀ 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 ਜੀ, ਥਾਣੀ ਦੱਸ ਦਿੰਦੇ ਆ।
ਤੇ ਬਾਕੀ ਵੇਖੋ ਪੁੱਠਾ ਪਾਠਾ ਕਾਫੀ ਚੌੜਾ, ਥੱਬਿਆਂ ਦੇ ਥੱਬੇ ਆ, ਪਿੱਠ ਪੁੱਠਾ ਤੁਸੀਂ ਆ ਵੇਖ ਕੇ ਅੰਦਾਜ਼ਾ ਲਾ ਲਓ। ਤੇ ਚੌਰਸ ਲੇਵਾ ਹਵਾਨਾ, ਬਾਕੀ ਘਰ ਦੀ ਮੱਝ ਭਰੋਸਾਯੋਗ ਪੂਰੀ ਆ, ਠੀਕ ਆ ਜੀ, ਭਰੋਸੇਯੋਗ ਪੂਰੀ ਆ।
ਹਾਂ, ਦੋ ਮੱਝਾਂ ਕੀ ਆ ਬਸ।
ਤੇ ਸੌਰੀ ਨੂੰ 1 ਮਹੀਨਾ ਹੋ ਗਿਆ, ਠੀਕ ਆ ਜੀ।
ਕਿਉਂ ਇਹ ਤੇ ਆਪਾਂ ਚੋਈ ਆ ਨਾ ਘਰੇ, ਕਿ ਦੋ ਪਿਛਲੇ ਸੂਏ ਲਿਆਂਦੀ ਸੀ, ਪਿਛਲਾ ਸੂਆ ਵੀ ਚੋਇਆ ਤੇ ਐਰਕਾ ਵੀ ਅੱਧਾ ਸੂਏ, ਜਾਣੀ ਕਿ 5 ਮਹੀਨੇ ਆਪਾਂ ਚੋਈ ਆ, ਤੇ ਹੱਥੀਂ ਫੇਰ ਟੀਕਾ ਭਰਾਇਆ 2 ਟਾਈਮ ਆਪਾਂ ਇਹਨੂੰ।
ਹਾਂ ਬਿਲਕੁਲ। ਹਾਂ, ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਇਹਦਾ ਵੀਰ ਜੀ ਆਪਾਂ ਮੰਨ ਲਓ ਤਰ੍ਹਾਂ ਭਾਵੇਂ 75 ਕਰੀਏ, ਤੇ ਇਹ ਆਪਾਂ ਦੇ ਦਾਂਗੇ 2 ਘੱਟ 60,000 ਦੀ, 58,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ, 58 ਦੀ। ਲਓ ਜੀ।
ਕੋਈ ਦੂਰੋਂ ਨੇੜੇ ਆਊ ਤੇ ਕੋਈ ਛੋਟ ਛੱਪਾ ਕਰ ਦਾਂਗੇ ਥੋੜਾ ਬਹੁਤਾ।
ਤੇ ਅੱਜ ਉਹ ਨਹੀਂ ਕਿਹਾ ਵੀ ਉੱਡਦੀਆਂ ਜਾਣਗੇ ਜਿਹੜੀਆਂ।
ਉੜਦੀਆਂ ਜਾਣੀਆਂ ਮਿੰਟੋ ਮਿੰਟੀ ਤੇ
ਇਹ ਕਹਿਣ ਦੀ ਲੋੜ ਹੀ ਨਹੀਂ ਪੈਣੀ ਯਾਰ ਕਿਤੇ।
ਉੜਦੀਆਂ, ਆਪਾਂ ਰੇਟ ਹੀ ਜਾਇਜ਼ ਕਰਦੇ ਆ ਦਿੰਦੇ ਆ।
ਅੱਛਾ ਅੱਛਾ, ਲਓ ਵੀ ਦੋਸਤੋ, ਠੀਕ ਆ ਅੱਜ ਹੈ।
ਹਾਂਜੀ, ਹਾਂ, ਕਿ ਉੜਦੀਆਂ ਆਪੇ ਜਾਣੀਆਂ, ਕੋਈ ਆਪਾਂ ਦੁੱਧ ਲੋ ਨਹੀਂ ਕਿਸੇ ਨੂੰ ਵੱਧ ਘੱਟ ਦੱਸਣਾ, ਅਗਲਾ ਚਵਾਈ ਕਰੇ, ਜਿਹੜੀ ਢੁੱਕੀ ਆ ਉਹਦਾ ਆਪਣਾ ਐ ਤਿੱਪ ਕੇ ਖੜੇ, ਤੇ ਗਾਂਹ ਦੇ ਅਗਲੇ ਦੀ ਕਿਸਮਤ ਵਿਚਾਰੇ ਦੀ, ਹੈ ਕਿ ਨਹੀਂ ਗੱਲ?
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਲਓ ਵੀ ਦੋਸਤੋ, ਮੱਝ ਘਰੇਲੂ ਆ, ਘਰ ਦੀ ਮੱਝ ਆ, ਤਸੱਲੀ ਕਰ ਲਿਓ।
ਹਾਂਜੀ ਹਾਂਜੀ ਹਾਂਜੀ
9 ਕਿਲੋ ਦੱਸੇ ਮੁਤਾਬਕ।
ਬਹੁਤ ਸੀਲ ਆ ਵੀਰ ਜੀ, ਮਤਲਬ
ਹਾਂਜੀ ਹਾਂਜੀ।
ਤਾਂ ਮੈਨੂੰ ਲੱਗਦਾ ਵੀ ਹੈ ਇਹ ਵੀ ਜੈਡ ਬਲੈਕ ਹੀ ਆ,
ਸਿਫਤ ਕਰਨ ਨੂੰ ਬਾਹਰ ਆ।
ਜੈਡ ਬਲੈਕ।
ਜੈਡ ਬਲੈਕ, ਜੈਡ ਬਲੈਕ।
ਮੱਥੇ ਮੁੱਥੇ ਵੀ ਮੈਨੂੰ ਲੱਗਦਾ ਕਾਲਾ ਬਲੈਕ।
ਇਹ ਰਾਜ ਸਿਆਂ ਚੱਕਰ ਕੀ ਆ, ਇਹ ਵੇਚਣ ਦੀ ਤੇ ਸਲਾਹ ਨਹੀਂ, ਕਿਉਂ ਵੇਚਦੇ ਆ?
ਐ
ਹੁਣ ਪਹੂ ਆਪਣੇ ਤੋਂ 10 12 ਘਰ ਦੇ ਹੀ ਰਲੇ ਆ ਤੇ ਸਾਹਮਣੇ ਔਖੇ ਹੋ ਜਾਂਦੇ, ਫਿਰ ਬਾਹਰ ਪਹੂ ਫਿਰ ਤੁਰ ਕੇ ਲਿਆਉਣਾ ਵੀ ਪੈਂਦਾ, ਦੋਵੇਂ ਟਾਈਮ ਚਵਾਉਣਾ ਵੀ ਪੈਂਦਾ ਅਗਲੇ ਤੋਂ, ਕਿਉਂ ਜਿੰਨੇ ਚਿਰ ਚਵਾਈ ਜਿਹਨੂੰ ਚਿਰ ਆਪ ਨੂੰ ਤਸੱਲੀ ਨਹੀਂ ਆਉਂਦੀ, ਖਲਾਰਾ ਬਣ ਜਾਂਦਾ ਤੇ ਫਿਰ ਨਹੀਂ ਰੁਕ ਆਉਂਦਾ।
ਬਿਲਕੁਲ ਬਿਲਕੁਲ। ਨਹੀਂ, ਪੂਰਾ ਖਲਾਰਾ ਬਣ ਜਾਂਦਾ ਜੀ ਵੱਡਾ।
ਤਦ ਕਰਕੇ ਘਰ ਦੀਆਂ ਮੱਝਾਂ ਦੋ ਚਾਰ ਅਸੀਂ ਮਤਲਬ ਵੇਚਣ ਡਏ ਆ।
ਬਿਲਕੁਲ ਬਿਲਕੁਲ। ਵੇਚਦੇ ਪਏ, ਕੋਈ ਗੱਲ ਨਹੀਂ, ਜ਼ਰੂਰ ਜੀ।
ਹਾਂਜੀ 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 ਹਾਂਜੀ।
ਇਸ ਤੋਂ ਬਾਅਦ ਆਪਣੇ ਕੋਲ ਆ ਆ ਗਈ ਹੈ ਅਗਲੀ, ਇਹ ਵੀ ਤੋਕੜੀ ਹੈ ਜੀ।
ਆਹੋ, ਇਹ ਕੋਈ ਲਾ ਲਓ ਭਾਵੇਂ ਦੂਜੇ ਸੂਏ ਲਾ ਲੇ ਭਾਵੇਂ ਤੀਜੇ ਲਾ ਲੇ, ਤੇ ਇਹਦੇ ਥੱਲੇ 8 ਕਿਲੋ ਦੁੱਧ ਆ।
ਹਾਂ, 8 ਕਿਲੋ।
ਹਾਂਜੀ, ਤੇ ਬਣੀ ਇਹ ਵੀ ਆ, ਤੇ ਪਰ ਇਹਦਾ ਆਪਾਂ ਕੋਈ ਕਹਿ ਨਹੀਂ ਸਕਦੇ, ਕੱਚਾ ਪੱਕਾ ਵਾ।
ਅੱਛਾ ਜੀ। ਪਰ ਕੱਚਾ ਪੱਕਾ, ਪਰ ਬਣੀਆਂ ਮਾਲੀ ਤੋਂ ਕਿ ਟੀਕੇ?
ਹਾਂਜੀ, ਨਹੀਂ ਟੀਕੇ ਭਰਾਏ ਆ, ਟੀਕੇ ਭਰਾਏ ਦੋਵੇਂ।
ਟੀਕੇ ਭਰਾਏ ਆ, ਠੀਕ ਆ।
ਬਹੁਤ ਠੰਡੀ, ਪਹਾੜਾ ਛੱਡ ਕੇ ਮਿਲਦੀ ਹੈ, ਭਾਵੇਂ ਪਾੜਾ ਪਾ ਵੀ ਲਓ, ਪਛਾਂ ਹੋ ਜਾਂਦੀ ਆ।
ਹਾਂ, ਭਾੜਾ ਪਾ ਵੀ ਲੋ ਪਛਾਂ ਕਹਿੰਦੇ ਦੋਵੇਂ ਟਾਈਮ ਉਤਰਾ ਹੀ ਮਤਲਬ 8 ਕਿਲੋ ਦੁੱਧ, ਚਾਰ ਉਹ ਵੇਲੇ ਚਾਰ ਉਹ ਵੇਲੇ।
ਹਾਂ ਹਾਂ। ਤੇ ਸੂਆ ਕਿੰਨਾ ਉੱਚਾ ਜੀ?
ਇਹ ਸੂਆ ਮਤਲਬ ਕੀ ਨਾ ਵਾ 4 ਮਹੀਨੇ ਦੀ ਸੂਈ ਆ।
4 ਮਹੀਨਿਆਂ ਦੀ।
ਹਾਂਜੀ, ਦੁੱਧ ਦੇ ਥੱਲੇ 8
ਤੇ ਦੁੱਧ ਕਿੰਨਾ ਹੈ? 9 ਕਿਲੋ,
8 ਕਿਲੋ, 8।
ਕਿਲੋ ਆ, 8 ਕਿਲੋ ਦੁੱਧ ਆ।
8 ਕਿਲੋ, 8 ਕਿਲੋ ਦੁੱਧ ਆ ਦੋਸਤੋ। ਬਾਕੀ ਥਣ ਥੁਣ ਤੁਸੀਂ ਆ ਵੇਖ ਲਓ, ਠੀਕ ਆ ਜੀ।
ਉਹਦੇ ਥੱਲੇ 9 ਕਿਲੋ ਆ, ਇਹਦੇ ਥੱਲੇ 8 ਕਿਲੋ ਆ।
ਠੀਕ ਆ। ਇਹ ਪਸ਼ੂ ਜਿਹੜੇ ਘਰ ਦੇ ਦਿਖਾ ਰਹੇ ਆਪਾਂ, ਨਾਲ ਦੀ ਨਾਲ ਤੁਹਾਨੂੰ ਦੋ ਤਿੰਨ ਨਗ ਜਿਹੜੇ ਦਿਖਾਵਾਂਗੇ ਤੋਕੜ ਪਸ਼ੂ ਤੇ AI ਹੋਈ ਆ।
ਹਾਂਜੀ, ਇਹ ਆਪਣੇ ਘਰ ਦੇ ਇਹਨਾਂ ਦੇ ਇੱਕ ਇੱਕ ਦੋ ਦੋ ਸੂਏ ਅਸੀਂ ਚੋਏ ਆ ਘਰੇ ਮਤਲਬ ਇਹਨਾਂ ਦੇ, ਇਹਨਾਂ ਮੱਝਾਂ ਦੀ ਤਸੱਲੀ ਆਪਣੀ।
ਠੀਕ ਆ ਜੀ। ਚੰਗੀ ਚਵਾਈ, ਪੋਲੀ ਵਧੀਆ ਜੀ।
ਹਾਂਜੀ, ਪੋਲੀ ਪੂਰੀ ਤੇ ਗਾੜ ਲੈਣਾ ਗਾੜ ਦਾ, ਪਿਛਲੇ ਨਾਲ ਪਿਛਲਾ।
ਲਓ ਜੀ, ਠੀਕ ਹੈ ਭਰਾ ਜੀ, ਠੀਕ ਹੈ।
ਤੇ ਬਾਕੀ ਜਿਹੜੇ ਵੀਰ ਨੇ ਖੜਨੀ ਅਗਲਾ ਆਪਦੀ ਇੱਥੇ ਚਵਾਈ ਕਰ ਲੇ, ਮੁੜ ਕੇ ਘਰੇ ਜਾ ਕੇ ਲਾਮਾ ਦੇਣ ਨੂੰ ਇੱਥੇ ਭਾਵੇਂ ਅਗਲਾ ਚਵਾਈ ਕਰੇ ਨਹੀਂ ਸੀ।
ਬਾਕੀ ਫੇਸ ਕੁਆਲਿਟੀ
ਨਹੀਂ ਜੀ, ਤਸੱਲੀ
ਹਾਂਜੀ ਹਾਂਜੀ ਹਾਂਜੀ
ਵੇਖੋ, ਸਿੰਘ ਬਹੁਤ ਕੁੰਡਾ।
ਬਿਲਕੁਲ, ਜਿਸ ਥਾਂ ਤੇ ਪੈਸੇ ਗਿਣ ਕੇ ਦੇਣੇ, ਤਸੱਲੀ ਉੱਥੇ ਕਰੇ ਜੀ।
ਹਾਂਜੀ ਹਾਂਜੀ, ਉਹ ਤੇ ਅਗਲਾ ਮਤਲਬ ਢੁੱਕੇ ਦੀ ਆਈ ਜਿਹੜੀ ਉਹ ਵੀ ਧਾਰ ਡੋਕਾ ਕੱਢ ਕੇ ਵੇਖੇ ਤੇ ਇਹਦੀ ਚਵਾਈ ਕਰਕੇ ਖੜੇ।
ਮੈਂ ਨਾ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਬਾਕੀ ਇਹ ਘਰ ਵਾਲੀਆਂ ਮੱਝਾਂ ਸੰਧੂ ਸਾਹਿਬ ਸੂਆ ਸੂਆ ਪੀਤਾ ਵਾ, ਪਹੂਆਂ ਸਾਰਿਆਂ ਦੀ ਫੁੱਲ ਗਾਰੰਟੀ ਆ, ਪਰ ਇਹਨਾਂ ਦਾ ਸੂਆ ਪੀਤਾ ਨਾ, ਆਪਣੇ ਹੱਥਾਂ ਨਾਲ ਚੋਈਆਂ ਵਾ ਆਪਾਂ।
ਹਾਂ ਹਾਂਜੀ, ਬਿਲਕੁਲ ਵੀਰ, ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਇਹ ਵੀ ਝੋਟੀ ਤੁਸੀਂ ਖਰੀਦ ਲਿਓ, ਠੀਕ ਹੈ। 4 ਕੁ ਮਹੀਨਿਆਂ ਦੀ ਸੂਈ ਆ ਤੇ 8 ਕਿਲੋ ਜਿਹੜਾ ਪੱਕਾ ਦੁੱਧ, 8 ਕਿਲੋ, ਠੀਕ ਹੈ ਜੀ, ਹਾਜ਼ਰ। ਦੋ ਡੰਗ ਚੋਲੋ ਤੇ ਮਹੀਨੇ ਦੀ ਸੌਰੀ ਵੀ ਹੈ, ਜਿਹੜੀ ਪਹਿਲੀ ਦਿਖਾਈ ਉਹ ਵੀ ਹੈ ਤੇ ਇਹ ਵੀ। ਬਾਕੀ ਗੱਭਣ ਨਿਕਲ ਆਵੇ ਤਾਂ ਅਗਲੇ ਵੀਰ ਦਾ ਕਿਸਮਤ ਆ, ਲੱਕ ਆ।
ਅਗਲੇ ਦੀ ਕਿਸਮਤ ਆਪਾਂ ਸੱਚ ਦੱਸਣਾ, ਅਗਲੇ ਦੀ ਕਿਸਮਤ ਹੈ ਨਿਕਲ ਆਵੇ ਤੇ।
ਬਿਲਕੁਲ। ਤੇ ਇਹਦਾ ਭਾਊ ਜੀ
ਬਹੁਤ ਠੰਡੀ,
ਹਾਂਜੀ ਹਾਂਜੀ,
ਕੀ ਮੁੱਲ ਕਰਾਂਗੇ?
ਇਹਦਾ ਮੁੱਲ ਵੀਰ ਜੀ ਆਪਾਂ ਕਰਦੇ ਤੇ 50 ਵਾ, ਪਰ ਆਪਾਂ ਹੋਰ ਦੋ ਛੱਡ ਦਾਂਗੇ ਵਿੱਚੋਂ, ਗਏ ਆ ਇਹਦਾ ਮਾਨ ਤਾਨ ਕਰ ਦਾਂਗੇ ਆ।
ਹਾਂ, ਅੱਛਾ ਜੀ, 48 ਦੀ।
ਹਾਂਜੀ
ਅੱਛਾ ਜੀ, ਠੀਕ ਆ। ਝੋਟੀ ਦੋਸਤੋ ਚੰਗੀ ਆ, ਠੀਕ ਆ, ਕੁੰਡੀ
ਹਾਂ
ਬਹੁਤ ਸੀਲ ਸਲਾਗਾ ਦੇ,
ਕਾਂਡੀ ਆ, ਫੇਸ ਫੂਸ ਕੁਆਲਿਟੀ ਚੰਗੀ, ਸਾਰੇ ਪਾਸਿਓਂ ਚੰਗੀ ਹੈ।
ਹਾਂਜੀ, ਥਣ ਚੱਡਾ ਸਭ ਕੁਛ ਆਪਾਂ ਆਨੇ ਆ, ਚਲੋ ਸਾਹਮਣੇ ਜਰੀ ਔਖੀਆਂ ਤੇ ਕੋਈ 1000 2000 ਆਪਾਂ ਘੱਟ ਵੱਧ ਵੀ ਦੇ ਦਈਏ ਭਰਾਵਾਂ ਨੂੰ।
ਬਹੁਤ ਸੀਲ ਆ ਤੇ ਕਿਤੇ
ਉਹ ਘਰ
ਹਾਂਜੀ ਹਾਂਜੀ
ਹਿਲਦੀ ਨਹੀਂ। ਵੇਖੋ ਪੂਛਾਂ ਚੁੱਕੀ ਜਾਂਦੀ ਆ
ਘਰ ਦੇ ਪਸ਼ੂ ਨਾ, ਘਰ ਦੇ ਪਸ਼ੂਆਂ ਚੋਂ ਚਲੋ ਇਹਨਾਂ ਜੇ।
ਹਾਂਜੀ ਹਾਂਜੀ, ਉਹਦੀ ਕੋਈ ਹਜ਼ਾਰ ਘਾਟਾ ਵਾਧਾ ਪੈ ਜੇ ਤੇ ਕੋਈ ਗੱਲ ਨਹੀਂ, ਆਪਾਂ ਆਂਦੇ ਹੁੰਦੇ 2-3 ਮਹੀਨੇ ਚੋਈਆਂ ਵਾ, ਉਹ ਚ ਕੋਈ ਇਹ ਹੁਣ
ਤੇ।
ਸਹੀ ਹੈ,
ਤਰ੍ਹਾਂ ਕੋਈ 80 ਦੀ ਲਿਆਂਦੀ ਆ, ਕੋਈ 75 ਦੀ ਲਿਆਂਦੀ ਆ, ਤੇ ਆਪਾਂ 2-4 ਮਹੀਨੇ ਚੋਈਆਂ ਘਰ ਪੂਰਾ ਆਇਆ ਤੇ ਕੋਈ ਆਪਾਂ ਆਂਦੇ ਹੁੰਦੇ ਆ ਉਤਰ ਤੇ 50-50 ਦੇ ਉੱਤੇ ਦੀਆਂ, ਪਰ ਆਪਾਂ ਹੁਣ ਵੇਚਣ ਵਾਲੀ ਗੱਲ ਕਰਨੀ ਰਾਜ ਸਿਆਂ, ਹੈ ਕਿ ਨਹੀਂ ਗੱਲ?
ਬਿਲਕੁਲ ਬਿਲਕੁਲ, ਸਹੀ ਹੈ, ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, ਇੱਕ ਲਾਸਟ ਦੇ ਵਿੱਚ ਇੱਕ ਆ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਝੋਟੀ, ਇਹ ਵੀ ਘਰ ਦੀ ਘਰੇਲੂ ਹੀ ਹੈ।
ਹਾਂਜੀ, ਇਹ ਰਾਤ ਦੀ ਤੇ ਥੋੜਾ ਜਿਹਾ ਲਿੱਸਾ ਪਾਉਂਦੇ ਆ, ਪਰ ਦੁੱਧ ਦੀਆਂ ਕੀ ਬਾਤਾਂ, 12 ਕਿਲੋ ਤਾਂ ਹੀ ਮੁੜੀ ਆ ਤੇ ਅਜੇ ਵੀ ਇਹਦੇ 8 8.5 ਕਿਲੋ ਦੁੱਧ ਦੋਵੇਂ ਟਾਈਮ ਪਹਾੜੇ ਦੇ ਟੀਕੇ ਤੋਂ ਬਿਨਾਂ ਮਿਲਦੀ ਹੈ ਵੀ, ਤੇ ਗਾਂ ਅਜੇ ਨਵੇਂ ਦੁੱਧ ਨਹੀਂ ਇਹ ਬਣੀ।
ਗਾਂ ਦੀਆਂ ਗੱਲਾਂ। ਲਓ ਜੀ, ਇਹ ਸਮਾਂ 2 ਮਹੀਨੇ ਕਿੰਨਾ ਹੋ ਗਿਆ?
ਇਹਨੂੰ ਜਾਣੀ ਕਿ ਮਤਲਬ ਸੂਈ ਨੂੰ 4 ਮਹੀਨੇ ਹੋ ਗਏ ਆ।
4 ਮਹੀਨੇ।
4 ਮਹੀਨੇ ਹੋ ਗਏ, ਨਵੇਂ ਦੁੱਧ ਨਹੀਂ ਹੋਈ।
ਝੂਠ ਨਹੀਂ ਆਪਾਂ
ਅੱਛਾ।
ਤੇ ਜਿਹੜੀ ਹੋਈ ਆ ਰਾਜ ਸਿੰਘ ਉਹ ਦੱਸਣਾ ਵਾ, ਤੇ ਜਿਹੜੀ ਨਹੀਂ ਹੋਈ ਅਗਲੇ ਨੂੰ ਆਪਾਂ ਐਵੇਂ ਥੋੜਾ ਆਖ ਦੇਣਾ ਇਹਨੂੰ ਮਹੀਨਾ ਹੋਇਆ, 20 ਦਿਨ ਹੋਏ ਆ।
ਮਾਰਨਾ ਮੁਆਸਾ ਵੀ।
ਨਹੀਂ, ਬਿਲਕੁਲ ਜੀ।
ਹਾਂ, ਇਹ ਗੱਲ ਬਦਲੇ ਦਾ ਆਪਾਂ ਝੂਠ ਰਦੀ ਵੀ ਮਾਰਨੀ, ਜਿਹੜੀ ਹੋਈਆਂ ਦੋਵੇਂ ਉਹ ਹੋਈਆਂ ਆਖਿਆ।
ਠੀਕ ਆ। ਸੂਆ ਦੂਜਾ ਸੂਈ ਸੀ ਇਹ?
ਹਾਂ, ਇਹ ਦੂਜਾ ਸੂਆ, ਕੋਈ ਤੀਜਾ ਵੀ ਲਾ ਲੇ ਭਾਵੇਂ ਬੇਸ਼ੱਕ।
ਬਸ ਲਿੱਸਾ ਪੰਡ ਰੱਖਦੀ ਆ ਤੇ ਪਤਾ ਨਹੀਂ ਕੀ ਗੱਲ ਪੱਠੇ ਪੁੱਠੇ ਬੜੇ ਪਾਏ ਆ, ਪਰ ਚਲੋ ਜਿਹੜੇ ਡੰਗਰ ਦੁੱਧ ਕੱਢਦਾ
ਬਿਲਕੁਲ ਬਿਲਕੁਲ। ਹਾਂ।
ਦੁੱਧ ਹੁਣ
ਲਿੱਸਾ ਤੇ ਫਿਰ
ਬਿਲਕੁਲ, 11-12 ਲੀਟਰ ਦੁੱਧ ਹੈ ਨਾ, ਤੇ ਜ਼ਿਆਦਾ ਮਿਲਕ ਵਾਲਾ ਪਸ਼ੂ ਥੋੜਾ ਲਸੇਰਾ ਵੀ ਰਹਿੰਦਾ।
11 12 ਲੀਟਰ ਦੁੱਧ, ਅਜੇ ਵੀ 8 ਲੀਟਰ ਦੁੱਧ ਆਰਾਮ ਨਾਲ ਵਾ। ਹਾਂਜੀ ਹਾਂਜੀ, ਅਜੇ ਤਾਂ ਰਲੇ ਪਹੂਆਂ 'ਚ ਕੋਈ ਵੰਡ ਵੜੇਵਾ ਨਹੀਂ ਪੈਂਦਾ ਚੇਚਾ। ਜੇ ਵੰਡ ਵੜੇਵਾ ਚੇਚਾ ਪਵੇ ਤੇ ਰਾਜ ਸਿੰਘ ਭਾਵੇਂ ਦੇ ਥੱਲੇ 10 ਕਿਲੋ 11 ਥੱਲੇ ਕਰ ਦਈਏ।
ਬਿਲਕੁਲ ਬਿਲਕੁਲ।
ਹਾਂ, ਬਾਕੀ ਚਵਾਈ ਪਿਛਲੇ ਨਾਲ ਪਿਛਲਾ ਅਗਲੇ ਨਾਲ ਚਵਾਈ ਬਹੁਤ ਵਧੀਆ ਵਾ।
ਬਿਲਕੁਲ ਸਹੀ ਹੈ ਜੀ। ਤੇ ਠੀਕ ਹੈ ਜੀ, ਲਿਆਓ ਜੀ, ਖੋਲ ਦਿਓ ਇਹ ਵੀ। ਤੇ ਦੁੱਧ ਹੁਣ ਕਿੰਨਾ ਆਪਾਂ ਚਵਾਵਾਂਗੇ?
ਹੁਣ ਇਹਦੇ ਥੱਲੇ 8 ਕਿਲੋ ਚਵਾਵਾਂਗੇ ਆਪਾਂ ਪੱਕਾ ਦੁੱਧ ਜਿਹੜਾ।
8 ਕਿਲੋ। ਠੀਕ,
ਦੋਵੇਂ ਟਾਈਮ ਪਹਾੜੇ ਦੀ।
ਹਾਂ, ਆਪਣੇ ਘਰੇ ਅਗਲਾ ਦੋ ਟਾਈਮ ਭਾਵੇਂ ਤਸੱਲੀ ਕਰੇ ਤੇ ਆਪਾਂ ਘਰ ਦੀ ਗਰੰਟੀ ਦੇਣੀ, ਅਗਲਾ ਜਾ ਕੇ ਪੱਠੇ ਨਾ ਪਾਵੇ।
ਲਓ ਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂ, ਸਹੀ ਹੈ ਜੀ।
ਤੇ ਆਂਹਦੇ ਹੁੰਦੇ ਆ ਇਹਦੇ ਹੁਣ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਸਾਰੀ ਦਿਹਾੜੀ ਖਪੀਏ ਤੇ ਫੇਰ ਨਾ 8-10 ਕੱਢਣਾ।
ਨਹੀਂ ਜੀ, ਉੱਤੇ
ਬਾਕੀ ਸੰਧੂ ਸਾਹਿਬ ਬੰਦਾ ਕੋਈ ਲੱਭਦਾ ਨਹੀਂ ਚਾਹੀਦਾ, ਹੱਥੀਂ ਕਰਨਾ ਪੈਂਦਾ, ਡੰਗਰ ਜ਼ਿਆਦੇ ਆ ਤੇ ਜਦੋਂ ਲੈਣ ਨੂੰ ਚੱਲ ਜਾਈਦਾ ਵਾ ਤੇ ਫਿਰ ਮਗਰੋਂ ਡੰਗਰਾਂ ਦਾ ਔਖਾ ਹੁੰਦਾ ਵਾ।
ਹਾਂਜੀ
ਨਹੀਂ, ਪਸ਼ੂ ਤੁਹਾਡੇ ਘਰੇਲੂ ਘਰ ਦੇ ਪਸ਼ੂ ਵੀ ਜ਼ਿਆਦੇ ਹੈ ਨਾ,
ਹਾਂਜੀ ਹਾਂਜੀ ਹਾਂਜੀ
ਹਾਂਜੀ, ਹੁਣ ਥਾਂ ਵੀ ਚਲੋ ਰੱਬ ਦੀ ਮਿਹਰ ਨਾਲ ਚਲੋ ਖੁੱਲਾ ਵਾ, ਪਰ ਪਹੂ ਜ਼ਿਆਦੇ ਆ ਤੇ
ਨਾਲ ਦੇ ਨਾਲ ਵਪਾਰ ਦੇ ਪਸ਼ੂ ਵੀ।
ਹਾਂਜੀ
ਭੱਜੇ ਹੀ ਫਿਰਦੇ ਰਹਿੰਦੇ ਆ, ਬੜਾ ਔਖਾ ਹੋ ਜਾਂਦਾ ਕੰਮ।
ਬਿਲਕੁਲ।
ਹਾਂਜੀ।
5-7 ਪਸ਼ੂ ਵਿਕਰੀ ਵਾਲੇ ਆ ਗਏ, 10 ਨਗ ਇਹ ਖੜੇ ਰਹੇ ਤੇ ਫਿਰ 15-16 ਨਗ ਬਣ ਜਾਂਦੇ।
15 ਵਾ ਅਜੇ ਤੇ 4 ਕੌਖ ਕੁਰਲੀ ਤੇ ਆਵੇ ਵਧੀਆ ਵਾ, ਉਹ ਦੂਜੀ ਵੀਡੀਓ ਨੂੰ ਪਾਵਾਂਗੇ ਹੁਣ, ਥੋੜੀ ਜਿਹੀ ਕੱਚੀਆਂ ਬਣ ਜਾਣ ਇੱਕ ਰਾਂ।
ਆਹੋ।
ਇੱਕ ਆਪਣੇ ਕੋਲ ਗਾਂ ਵਾ, ਇਹ ਵੀ ਦੂਜੀ ਵੀਡੀਓ ਨੂੰ ਪਾਵਾਂਗੇ, ਤਿਆਰ ਹੋ ਜੇ ਕਰਮਾਂ ਵਾਲੀ ਤੇ ਬਹੁਤ ਵਧੀਆ ਵੀ।
ਬਿਲਕੁਲ ਬਿਲਕੁਲ। ਬਿਲਕੁਲ ਜੀ। ਤੇ ਕੀ ਇਹਦਾ ਮੁੱਲ ਕੀ ਰਹੂਗਾ, ਲੈਣ ਦੇਣ ਵਾਲੀ ਗੱਲਬਾਤ?
ਇਹਦਾ ਮੁੱਲ ਜੀ ਆਪਾਂ ਇਹ ਵੀ ਮਤਲਬ 3 ਘੱਟ 50 ਦੀ ਦੇ ਦੇਣੀ ਆ, ਜਾਵੇ ਉੱਡਦੀ ਇਹ ਵੀ ਤੇ ਆ ਸਹੀ ਗੱਲ ਆ।
ਅੱਛਾ। ਹਾਂ, 3 ਘੱਟ 50, 47।
ਹੈ 50 ਤੋਂ ਸਾਰੀਆਂ ਉੱਤੇ ਉੱਤੇ ਆ, ਪਰ ਆਪਾਂ ਨੇ ਅਗਲਾ ਯਾਦ ਕਰੇ, ਕੋਈ ਗੱਲ ਨਹੀਂ, 1000 2000 ਨਾ।
ਹੂੰ। ਲਓ ਜੀ, ਲਿਓ ਜੀ।
ਹਾਂਜੀ, ਅਗਲਾ ਦੋ ਟਾਈਮ ਚ ਹੋਵੇ, ਇਹ ਗੱਲਾਂ ਨਹੀਂ ਮਲ ਜਾਣੀ ਕਿ।
ਹੂੰ ਹੂੰ।
ਬਹੁਤ ਸੋਹਣੀ ਝੋਟੀ, ਚਲੋ ਲਿੱਸੀ ਆ, ਪੱਠਾ ਦੱਖਾ ਦਾ ਬੜਾ ਪਾਈਦਾ, ਪਰ ਰੱਬੀ ਕਈ ਵੇਲੇ।
ਹਾਂਜੀ ਹਾਂਜੀ ਹਾਂਜੀ। ਹਾਂ, ਮੁੱਲ ਵੀ ਆਪਾਂ ਉਹ ਰੱਖਿਆ, ਇਹ ਤੇ ਦੁੱਧੋਂ ਭੱਜੇ ਦਾ ਮੁੱਲ ਨਾ।
ਬਾਕੀ ਨਹੀਂ ਚਲੋ। ਕੱਦ ਕੁੱਦ ਵੱਡਾ ਪੂਰਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, 47,000, ਠੀਕ ਆ, 50 ਚੋਂ 3000 ਛੋਟ, 47,000 ਦੀ।
ਹਾਂ, ਛੋੜ।
ਤੇ
ਇਹ ਅਗਲਾ ਦੋ ਟਾਈਮ ਤਕਾਲਾ ਨੂੰ ਚੋਵੇ, ਸਵੇਰੇ ਚੋਵੇ, ਇਹ ਨਹੀਂ ਕੋਈ ਅੱਠੀ ਪੈਰੀ ਆਨੇ ਆ, ਦੋਵੇਂ ਵੇਲੇ ਅਗਲਾ ਆਣ ਕੇ ਚੋਵੇ, ਤਕਾਲਾ ਨੂੰ ਚੋਵੇ, ਸਵੇਰੇ ਚੋਵੇ।
ਲਓ ਜੀ।
ਜੇ ਆਪਣੀ ਗੱਲਾਂ ਤੇ ਤਸੱਲੀ ਹੈ ਤੇ ਫਿਰ ਉਤਰਾ ਹੀ ਖੜੇ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਇਹ ਅੱਜ ਪਸ਼ੂ ਆਪਣੇ ਕੋਲ ਸੀ, ਹੈ ਨਾ ਜੀ?
ਹਾਂਜੀ,
ਹਾਂਜੀ ਵੀਰ ਜੀ।
ਠੀਕ ਹੈ, ਟੋਟਲ 8 ਤੋਂ 9 ਨਗ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਤੇ ਆ।
ਹਾਂਜੀ, ਗੱਲਾਂ ਬਾਤਾਂ 'ਚ ਗਿਣਤੀ ਤੇ ਕੀਤੀ ਨਹੀਂ ਗਈ, ਪਤਾ ਨਹੀਂ 8 ਹੀ ਤੇ ਪਤਾ ਨਹੀਂ 10 ਹੋ ਗਏ, ਇਹਨਾਂ ਤੇ ਹੁਣ ਪਤਾ ਨਹੀਂ।
ਠੀਕ ਆ, ਤੇ ਜ਼ਰੂਰ।
ਨਹੀਂ ਸਹੀ ਗੱਲ, ਨਵਾਉਂਦਿਆਂ ਨੂੰ ਹੁੰਦਿਆਂ ਉਹ ਚੱਕਰ ਆਏ, ਚੌਥੀ ਤੇ ਰਾਜ ਤੇ ਨਵਾਤੇ ਅੱਜ ਝੜੀ ਲੱਗੀ।
ਬਿਲਕੁਲ ਬਿਲਕੁਲ। ਸਹੀ ਗੱਲ ਹੈ ਜੀ।
ਹਾਂਜੀ
ਝੜੀ 'ਚ ਖਪਾ ਵੀ ਜ਼ਿਆਦਾ ਪੈ ਜਾਂਦਾ ਨਾ ਫਿਰ।
ਪਸ਼ੂ ਪਸ਼ੂ ਬਹਿ ਜਾਂਦੇ, ਆਪਾਂ ਕੰਮ ਕਵਰੇਜ ਛੇਤੀ ਕਰਨੀ ਸੀ, ਪਸ਼ੂ ਬਹਿ ਬੂ ਜਾਂਦੇ ਨਾ ਥੱਲੇ।
ਹਾਂਜੀ। ਆਓ ਹਾਂਜੀ, ਫੇਰ ਉਹਨਾਂ ਨੂੰ ਨਵਾਉਣਾ ਧਵਾਉਣਾ ਆਂਦੇ ਹੁੰਦੇ ਆ, ਇਹ ਆਂਦੇ ਹੁੰਦੇ ਰੱਬ ਦੇ ਵਿਆਹ ਆਈਆਂ ਹੁਣ ਦੀਆਂ ਨਵਾਈਆਂ, ਸਾਡੇ ਤੋਂ ਉਤਰਾ ਕਿਹੜੀ ਨਵਾਈ ਜਾਂਦੀਆਂ, ਤੇ ਇਹ ਹੁਣ 2-3 ਦਿਨ ਹੋ ਗਏ ਰੱਬ ਦੇ ਵਿਆਹ ਆਈਆਂ, ਜੋ ਮੰਗਦੀਆਂ ਮੂੰਹ ਉਹੀ ਇਹਨਾਂ ਨੂੰ ਚਾਰੀਦਾ।
ਬਿਲਕੁਲ ਬਿਲਕੁਲ ਬਿਲਕੁਲ। ਮਹਿਮਾਨ ਮਹਿਮਾਨ ਹੀ ਆ ਜੀ ਵਿਕਰੀ ਵਾਲੇ ਪਸ਼ੂ, ਵੀ ਅੱਜ ਆਪਣੇ ਕਿੱਲੇ ਤੇ ਕੱਲ੍ਹ ਹੋਰ ਕਿੱਲੇ ਦਾ ਸ਼ਿੰਗਾਰ ਬਣਨਾ।
ਹਾਂਜੀ ਹਾਂਜੀ। ਕਿੱਲੇ ਦੇ ਆਂਦੇ ਹੁੰਦੇ ਤੇ ਮਤਲਬ ਘਰ ਦਾ ਸ਼ਿੰਗਾਰ ਆ ਜਿੱਥੇ ਵੀ ਚੱਲ ਜਾਣਗੀਆਂ ਤੇ।
ਬਿਲਕੁਲ। ਤੇ ਅੱਛਾ ਭਾਊ ਜੀ, ਇੱਕ ਨੰਬਰ ਬੋਲ ਦਿਓ ਆਪਣੇ।
ਹਾਂਜੀ,
ਨੰਬਰ ਵੀਰ ਜੀ 8284 953 927 ਤੇ ਦੂਜਾ ਨੰਬਰ ਆਪਣਾ 98553 ਤੇ 92767 ਵੀਰ ਜੀ।
ਹਾਂਜੀ। ਹਾਂ। ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਤੇ
ਵੀਰ ਜੀ, ਕੋਈ ਬੋਲਦਿਆਂ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ, ਮਹਾਰਾਜ ਚੜ੍ਹਦੀ ਕਲਾ ਰੱਖੇ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮਿਹਰਬਾਨੀ ਭਾਊ ਜੀ।
ਹਾਂਜੀ ਹਾਂਜੀ।
ਤੇ ਸੋ ਦੋਸਤੋ, ਇਹ ਸਨ ਭਾਊ ਅਨੋਖ ਸਿੰਘ ਮੇਰੇ ਨਾਲ ਪਿੰਡ ਢੋਟੀਆਂ ਤੋਂ। ਪਸ਼ੂ ਵਪਾਰ ਦਾ ਕੰਮ ਵੀ ਆ ਦੋਸਤੋ, ਨਾਲ ਡੇਅਰੀ ਫਾਰਮਿੰਗ ਦਾ ਕੰਮ ਵੀ ਆ, ਠੀਕ ਆ। ਦੁੱਧ ਬਾਦ ਵਾਲੇ ਪਸ਼ੂ ਵੀ ਕਾਫੀ ਖੁੱਲੇ ਘਰੇ ਰੱਖੇ ਆ ਸਟਾਰਟਿੰਗ ਤੋਂ, ਸ਼ੁਰੂ ਤੋਂ ਹੀ ਸੁੱਖ ਨਾਲ। ਤੇ ਬਿਲਕੁਲ ਨਵੇਂ ਕਿੱਤੇ ਦੇ ਵਿੱਚ ਬਿਲਕੁਲ ਐਂਟਰੀ ਕੀਤੀ ਆ। 2 ਤੋਂ 4 ਵੀਡੀਓ ਆਪਾਂ ਤੁਹਾਨੂੰ ਪਾਈਆਂ, ਦਿਖਾਈਆਂ ਨੇ। ਪਸ਼ੂ ਵੀ ਕਾਫੀ ਚੰਗੇ ਆ। ਇਸੇ ਤਰ੍ਹਾਂ ਸਹਿਯੋਗ ਦਿਓ, ਐਪਰੀਸ਼ੀਏਟ ਕਰਿਓ, ਤਾਂ ਜੋ ਦੋਸਤੋ ਅੱਗੇ ਵੀ ਜਿਹੜਾ ਵਪਾਰ ਆ ਇਹ ਵੱਧਦਾ ਜਾਵੇ। ਇਸੇ ਤਰ੍ਹਾਂ ਪਸ਼ੂ ਜਿਹੜੇ ਚੰਗੇ ਤੋਂ ਚੰਗੇ ਭਾਊ ਲਿਆਉਂਦਾ ਰਹੇ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹੇ।
ਆਪਾਂ ਰਾਜ ਸਾਹਿਬ ਇਹਨਾਂ ਚੋਂ ਕਿਸੇ ਚੋਂ 1000, ਕਿਸੇ ਚੋਂ 1500 ਕੱਢਣਾ, ਆਪਾਂ ਕੋਈ ਇਹ ਨਹੀਂ ਚੋਂ 5-4 ਹਜ਼ਾਰ ਕੱਢਣਾ ਵਾ। ਆਪਾਂ ਨੇ ਆਪਣਾ ਮਤਲਬ ਜਿਹੜਾ ਜਲ ਪਾਣੀ ਮਿਲਦਾ ਜਾਵੇ, ਅਗਲਾ ਕੋਈ ਯਾਦ ਕਰੇ ਫਲਾਣੇ ਥਾਂ ਪਹੂ ਲਿਆਂਦਾ ਸੀ। ਹੁਣ ਆਪਾਂ ਮੰਡੀ ਮੋੜ ਮੱਝ ਘਲਾਈ ਆ ਤੇ ਉਹ ਕੱਲ ਦੇ ਫੇਰ ਆਂਦੇ ਸਾਨੂੰ ਤੋਕੜ ਮੱਝ ਦਿਓ, ਉਹਨਾਂ ਉਹ ਭਲਕੇ ਲੈ ਕੇ ਜਾਣਾ ਮੱਝ, ਹੈ ਕਿ ਨਹੀਂ ਗੱਲ?
ਬਿਲਕੁਲ ਜੀ, ਬਿਲਕੁਲ। ਸਹੀ, ਲੈ ਕੇ ਜਾਣਾ, ਬਿਲਕੁਲ
ਤੇ ਜੇ ਉਹਨਾਂ ਨੂੰ ਚੰਗੀ ਅੱਗੇ ਮੱਝ ਘਲਾਈ ਆ ਤੇ ਤਾਂ ਦੀ ਉਹ ਦੋਹਰਾ ਆਉਣ ਲੱਗੇ ਆ, ਨਹੀਂ ਤੇ ਦੋਹਰੇ ਅਗਲਾ ਕੌਣ ਆਉਂਦਾ?
ਸਹੀ ਹੈ ਜੀ।
ਅਗਲਾ ਆਂਦਾ ਭਾਊ ਚੜ੍ਹਦੀ ਕਲਾ ਹੀ ਆ ਹੁਣ, ਹੈ ਕਿ ਨਹੀਂ ਗੱਲ?
ਮੈਂ ਨਾ ਜੀ ਇੱਕ ਵਾਰੀ ਆਣ ਕੇ ਕਈ ਵੀਰ ਕੰਨਾਂ ਨੂੰ ਹੱਥ ਲਾ ਲੈਂਦੇ ਆ।
ਹਾਂਜੀ। ਇਹ ਰਾਜ ਸਾਹਿਬ ਨਿਰੀਆਂ ਗੱਲਾਂ ਨਾਲ ਜੇ ਸਫਾਈ ਦੇਈਏ ਫੇਰ ਗੱਲ ਨਹੀਂ ਬਣਦੀ, ਗਾੜੀ ਕੋਈ ਪਹੂ ਦੇਹੇ ਤੇ ਗੱਲ ਬਣਨੀ। ਗੱਲਾਂ ਨਾਲ ਇੱਕ ਦੋ ਵੀਡੀਓ ਤੇ ਚੱਲ ਜਾਂਦੀਆਂ, ਮੁੜ ਕੇ ਲੰਮਾ ਕੰਮ ਨਹੀਂ ਰਾਜ ਸਾਹਿਬ ਚੱਲਦਾ ਏ, ਨਹੀਂ ਚੱਲਦਾ ਵੀਰ।
ਨਹੀਂ ਚੱਲਦਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਪਸ਼ੂ ਅੱਗੋਂ ਬੋਲ ਕੇ ਦੱਸੇ ਵੀ ਮੈਂ ਹੈਗਾ, ਠੀਕ ਆ।
ਹਾਂਜੀ, ਬੋਲ ਕੇ ਦੱਸੇ ਪਹੂ ਦਾ ਥਾਣ ਚੱਡਾ, ਕੋਈ ਚਵਾਈ, ਕੋਈ ਦੁੱਧ ਹੋਊ ਤੇ ਫੇਰ ਗੱਲ ਬਣਨੀ ਆ, ਨਿਰਾ ਗੱਲਾਂ ਨਾਲ ਤੇ ਗੱਲ ਬਣ ਹੀ ਨਹੀਂ ਜਾਣੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਆਹ ਗੱਲ ਰਾਜ ਸਿਆ। ਤੇ ਬਾਕੀ ਗਾੜੀ ਵੀ ਜਿਹੜਾ ਖੜੇ ਉਹ ਸੇਵਾ ਕਰੇ ਕਰਮਾਂ ਵਾਲਾ ਫੇਰ ਆ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।